Is anyone out there? Out there? Is anyone out there? Out there? Is anyone out there?
V T V Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਯਾਨੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਗੱਲਾਂ ਦੇਸ਼ ਵਿਦੇਸ਼ ਦੀਆਂ ਵਿੱਚ ਅੱਜ ਮੈਂ ਤੁਹਾਡੇ ਨਾਲ ਨਵੀਆਂ ਗੱਲਾਂ ਨਵੀਆਂ ਖਬਰਾਂ ਲੈ ਕੇ ਰੂਬਰੂ ਹੋਣ ਲੱਗਿਆ। ਹਰ ਵਾਰ ਦੀ ਤਰ੍ਹਾਂ ਮੇਰਾ ਸਾਥ ਦੇ ਰਹੇ ਨੇ ਪ੍ਰੋਫੈਸਰ ਅਸ਼ੋਕ ਅਚਿੱਤ ਜੀ। ਗੱਲਬਾਤ ਸ਼ੁਰੂ ਕਰੀਏ ਉਸ ਤੋਂ ਪਹਿਲਾਂ ਆਓ ਪ੍ਰੋਫੈਸਰ ਸਾਹਿਬ ਨੂੰ ਜੀ ਆਇਆਂ ਕਹਿੰਦੇ ਹਾਂ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਵੀ V T V Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ।
ਜ਼ਰੂਰੀ ਨਹੀਂ ਸਾਰੇ ਲੋਕ ਤੁਹਾਨੂੰ ਸਮਝ ਪਾਉਣ, ਕਿਉਂ? ਕਿਉਂਕਿ ਤੱਕੜੀ ਸਿਰਫ ਵਜਨ ਦੱਸ ਸਕਦੀ ਹੈ, ਕੁਆਲਿਟੀ ਨਹੀਂ।
ਬਿਲਕੁਲ ਤੁਸੀਂ ਸਹੀ ਕਿਹਾ ਬਈ ਜਿਹੜੀ ਕੁਆਲਿਟੀ ਹੈ ਨਾ, ਉਹ ਤਾਂ ਸਿਰਫ ਬੰਦੇ ਦੇ ਕਰਮਾਂ ਤੋਂ ਜਾਂ ਬੰਦੇ ਦੇ ਵਿਵਹਾਰ ਤੋਂ ਜਾਂ ਬੰਦੇ ਦੇ ਚਾਲ ਚੱਲਣ ਤੋਂ ਪਤਾ ਲੱਗਣੀ ਹੈ। ਤੱਕੜੀ ਤਾਂ ਉਹੀ ਤੱਕੜੀ ਸੋਨਾ ਵੀ ਤੋਲੀ ਜਾਂਦੀ ਹੈ, ਉਹੀ ਤੱਕੜੀ ਲੋਹਾ ਵੀ ਤੋਲੀ ਜਾਂਦੀ ਹੈ। ਉੱਥੇ ਤੁਸੀਂ ਮਿੱਟੀ ਤੋਲ ਲਓ, ਜੋ ਮਰਜ਼ੀ ਤੋਲ ਲਓ, ਉਹਦੇ ਨਾਲ ਜਿੰਨਾ ਵੀ ਵਜਨ ਜਿੰਨਾ ਜ਼ਿਆਦਾ ਹੋਣਾ ਉਹਦੇ ਨਾਲ ਨਹੀਂ ਹੁੰਦਾ। ਕਿ ਆਪਾਂ ਛੋਟੇ ਹੁੰਦੇ ਨਹੀਂ ਕਈ ਵੇਲੇ ਸਵਾਲ ਪੁੱਛ ਦਿੰਦੇ ਵੀ ਇੱਕ ਕਿੱਲੋ ਰੂੰ ਭਾਰਾ ਕਿ ਇੱਕ ਕਿੱਲੋ ਲੋਹਾ?
ਹੂੰ
ਬੰਦਾ ਕਹਿੰਦਾ ਜੀ, ਜਿਹੜਾ ਨਿਆਣਾ ਹੁੰਦਾ ਵਿਚਾਰਾ ਕਹਿੰਦਾ ਲੋਹਾ।
ਹੂੰ ਲੋਹਾ ਭਾਰਾ।
ਤੋ ਇੱਦਾਂ ਹੀ ਇਹ ਹੁੰਦਾ ਵੀ ਇਹ ਭਾਵੇਂ ਦੋਨਾਂ ਦਾ ਭਾਰ ਸਮਾਨ ਹੀ ਆ, ਬਟ ਇਹੀ ਗੱਲ ਸਹੀ ਗੱਲ ਕਹੀ ਆ ਵੀ ਬੰਦੇ ਜਿਹੜੀ ਜਿਹੜੀ ਕੁਆਲਿਟੀ ਆ ਉਹ ਜ਼ਿਆਦਾ ਮੈਟਰ ਕਰਦੀ ਆ ਜੀ।
ਤੇ ਅੱਜ ਦਾ ਜਿਹੜਾ ਸਾਡਾ ਸੈਗਮੈਂਟ ਹੈਗਾ, ਇਹਦੇ ਵਿੱਚ ਸਾਡੀ ਜਿਹੜੀ ਸਪਾਂਸਰ ਨੇ ਹੈਗੇ ਸਾਡੇ
ਸਪਾਂਸਰ ਹੈਗੇ ਜੀ ਇੰਦਰਜੀਤ ਦਿਓਗਨ ਜੀ, ਜੋ ਕਿ ਵੈਰੀਕੋ ਮੋਰਗੇਜ ਦੇ ਨਾਲ ਕੰਮ ਕਰਦੇ ਨੇ, ਪੈਰਾਗੋਨ ਮੋਰਗੇਜ ਦੇ ਨਾਲ ਕੰਮ ਕਰਦੇ ਨੇ। ਤੇ ਇਹਨਾਂ ਦੇ ਕੋਲ ਕਿਉਂਕਿ ਇਹ ਇੱਕ ਇੱਕ ਬ੍ਰੋਕਰ ਨੇ, ਇਹਨਾਂ ਕੋਲ ਕਾਫੀ ਲੈਂਡਰ ਹੁੰਦੇ ਨੇ, ਜਿਹਦੇ ਕਿ ਤੁਹਾਡੀ ਜਿਹੜੀ ਆ ਅਪਰੂਵਲ ਹੋਣੀ ਉਹ ਯਕੀਨੀ ਹੋ ਜਾਂਦੀ ਆ। ਤੇ ਲੋਐਸਟ ਰੇਟ ਲਈ, ਫਾਸਟ ਅਪਰੂਵਲ ਅਤੇ ਐਕਸਪਰਟ ਐਡਵਾਈਸ ਲਈ ਯਾਦ ਰੱਖੋ ਇੰਦਰਜੀਤ ਦਿਓਗਨ। ਤੇ ਕਿਉਂਕਿ ਇਹਨਾਂ ਕੋਲ ਇੱਕ ਇਹ ਫਾਇਦਾ ਵੀ ਹੈ ਵੀ ਜਦੋਂ ਤੁਸੀਂ ਕਿਸੇ ਬੈਂਕ ਕੋਲ ਕਰਦੇ ਆ, ਅਗਰ ਕਿਸੇ ਕਾਰਨ ਬਖਸ਼ ਤੁਹਾਡਾ ਜਿਹੜਾ ਉਹ ਮੋਰਗੇਜ ਨਹੀਂ ਹੋ ਪਾਉਂਦੀ, ਤਾਂ ਦੂਜੇ ਬੈਂਕ ਕੋਲ ਜਾਣ ਲਈ ਵੀ ਤੁਹਾਨੂੰ ਫਿਰ ਕ੍ਰੈਡਿਟ ਜਿਹੜੀ ਤੁਹਾਡਾ ਦੁਬਾਰਾ ਹਿੱਟ ਹੋਊਗਾ। ਬਟ ਇਹਨਾਂ ਦੇ ਕੋਲ ਅਗਰ ਕਿਸੇ ਇੱਕ ਲੈਂਡਰ ਤੋਂ ਤੁਹਾਡੀ ਗੱਲ ਨਹੀਂ ਬਣਦੀ, ਤਾਂ ਉਸੇ ਕ੍ਰੈਡਿਟ ਨੂੰ ਇਹ ਕਿਸੇ ਹੋਰ ਲੈਂਡਰ ਨਾਲ ਯੂਜ਼ ਕਰਕੇ ਤੁਹਾਨੂੰ ਜਿਹੜੀ ਮੋਰਗੇਜ ਆ ਉਹ ਯਕੀਨੀ ਮਿਲ ਜਾਏਗੀ। ਬਿਲਕੁਲ ਯਾਦ ਰੱਖੋ ਇੰਦਰਜੀਤ ਦਿਓਗਨ, ਇਹ ਮੋਰਗੇਜ ਐਡਵਾਈਜ਼ਰ ਨੇ, ਸੱਤ ਸੌ ਅੱਸੀ ਛੇ ਸੌ ਅੱਸੀ ਤੇ ਜ਼ੀਰੋ ਨੌ ਸੌ ਅਠੱਤੀ ਜੀ।
ਤੇ ਅੱਜ ਦੇ ਸ਼ੋਅ ਦੇ ਵਿੱਚ ਵਿਸ਼ੇਸ਼ ਗੱਲਾਂ ਰਹਿਣਗੀਆਂ, ਗੱਲਬਾਤ ਕਰਾਂਗੇ ਕੈਨੇਡਾ ਤੇ ਇੰਡੀਆ ਦੇ ਰਿਸ਼ਤੇ ਮੁੜ ਸੁਖਾਵੇਂ ਹੋਣ ਵੱਲ, ਤੇ ਪ੍ਰਾਈਮ ਮਿਨਿਸਟਰ ਸਾਹਿਬ ਸਾਡੇ ਕੈਨੇਡਾ ਦੇ ਇਹ ਯੂਕੇ ਦੇ ਦੌਰੇ ਤੇ ਨੇ, ਤੇ ਕੈਨੇਡਾ ਪੋਸਟ ਦੇ ਵਰਕਰ ਗਏ ਸਟ੍ਰਾਈਕ ਤੇ, ਤੇ ਇੱਕ ਲੇਡੀ ਨੂੰ ਕੈਂਸਰ ਦੀ ਬਿਮਾਰੀ ਚੱਲਦਿਆਂ ਟਰੀਟਮੈਂਟ ਤੋਂ ਕੀਤਾ ਗਿਆ ਮਨਾ, ਤੇ ਐਡਮਿੰਟਨ ਪੁਲਿਸ ਨੇ ਇੱਕ ਬੰਦੇ ਦੇ ਵਾਰੰਟ ਜਾਰੀ ਕੀਤੇ, ਤੇ ਚਾਰ ਦਿਨਾਂ ਤੋਂ ਜਿਹੜਾ ਬੱਚਾ ਲਾਪਤਾ ਹੋਇਆ ਸੀ ਉਹਦਾ ਹਜੇ ਵੀ ਕੋਈ ਉੱਗ ਸੁੱਗ ਨਹੀਂ। ਤੇ ਅਸੀਂ ਪਹਿਲੀ ਖਬਰ ਵੱਲ ਵਧਦੇ ਹਾਂ। ਪ੍ਰੋਫੈਸਰ ਸਾਹਿਬ, ਜਿਹੜੀ ਆਪਣੇ ਐਡਮਿੰਟਨ ਦੇ ਵਿੱਚ ਮਿਲਵੁੱਡ ਟਾਊਨ ਸੈਂਟਰ ਆ, ਜਿਹੜਾ ਉੱਥੇ E T C Millwood town centre transit ਜਿਹੜਾ ਹੈਗਾ ਆ, ਉਹਦੇ ਉੱਥੋਂ ਲੈ ਕੇ ਤੇ ਜਿਹੜਾ ਪਾਰਕਿੰਗ ਲੋਟ ਆ ਜਾਂ ਟਾਊਨ ਸੈਂਟਰ ਵਾਲੇ ਪਾਸੇ ਨੂੰ ਜ਼ਿਆਦਾਤਰ ਲੋਕ ਉੱਥੇ ਜੇ ਵਾਕਿੰਗ ਬਹੁਤ ਜ਼ਿਆਦਾ ਕਰ ਰਹੇ ਨੇ।
ਹਾਂਜੀ ਬਿਲਕੁਲ ਜੀ, ਉੱਥੇ ਆਪਾਂ ਕੱਲ੍ਹ ਗਏ ਵੀ ਸੀ ਤੇ ਉੱਥੇ ਲਾਈਵ ਰਿਪੋਰਟ ਵੀ ਕੀਤੀ ਆ, ਤੇ ਆਪਾਂ ਜੋ ਉੱਥੋਂ ਲੋਕ ਲੰਘ ਰਹੇ ਸੀ ਉਹਨਾਂ ਦੁਆਰਾ ਵੀ ਪੁੱਛਿਆ ਗਿਆ ਵੀ ਦੇਖੋ ਉੱਥੇ ਜਿਹੜੀ ਪਲੈਨਿੰਗ ਆ ਨਾ, ਸਿਟੀ ਪਲੈਨਿੰਗ ਪਤਾ ਨਹੀਂ ਕਿਹੜੀ ਕਰਦੀ ਆ, ਵੀ ਉਹ ਰਸਤਾ ਜਿਹੜਾ ਆਉਂਦਾ ਵਾ ਪਹਿਲਾਂ ਉਹਦੇ ਪਿੱਛੇ ਫੈਂਸ ਲੱਗੀ ਆ, ਫਿਰ ਇੱਕ ਰਸਤਾ ਕੱਢਿਆ ਵਾ, ਉਹ ਰਸਤਾ ਅੱਗੇ ਜਾ ਕੇ ਜਿਹੜੀ ਅਸਲੀ ਜਿਹੜੀ ਕ੍ਰੋਸਿੰਗ ਆ ਉਹ ਬੜੀ ਦੂਰ ਬਣਾਈ ਗਈ ਆ, ਕਿਉਂਕਿ ਹਰੇਕ ਨੂੰ ਇਸ ਦੁਨੀਆ ਦੇ ਵਿੱਚ ਕਾਹਲੀ ਹੈ ਤੇ ਉਹ ਕੀ ਕਰਦੇ ਨੇ, ਉੱਥੋਂ ਸਿੱਧੇ ਲੰਘ ਜਾਂਦੇ ਨੇ।
ਹੂੰ ਹੂੰ ਬਿਲਕੁਲ,
ਸੋ ਗੱਡੀਆਂ ਰੁਕਦੀਆਂ ਨੇ, ਕੋਈ ਨਹੀਂ ਵੀ ਰੁਕਦੀਆਂ ਕਈ ਵਾਰੀ। ਹੁਣ ਜਿਹੜੇ ਗਰਮੀ ਅੱਗੇ ਸਿਆਲ ਆ ਜਾਣੇ ਆ ਤੇ ਉਹਦੇ ਰਾਤ ਨੂੰ ਜਿਹੜੇ ਹਨੇਰਾ ਛੇਤੀ ਹੋ ਜਾਣਾ, ਹੋ ਸਕਦਾ ਕੋਈ ਗੱਡੀ ਦੀ ਬ੍ਰੇਕ ਲੱਗੇ ਨਾ ਲੱਗੇ। ਤੇ ਸਿਟੀ ਇੱਕ ਸੋ ਇੱਕ ਛੋਟਾ ਜਿਹਾ ਕੰਮ ਕਰਕੇ ਕਿ ਉੱਥੇ ਇੱਕ ਜਿਹੜੀ ਆਪਣੀ ਜੈਬਰਾ ਕਿਹਨੂੰ ਕਹਿੰਦੇ ਆਪਾਂ, ਉਹ ਕ੍ਰੋਸਿੰਗ ਬਣਾਵੇ ਤੇ ਉੱਥੇ ਇੱਕ ਲਾਈਟ ਲਾ ਦੇਵੇ, ਬਲਿੰਕਿੰਗ ਲਾਈਟ ਲਾ ਦੇਵੇ ਤਾਂ ਜੋ ਉਹਨੂੰ ਉਹਨੂੰ ਕੋਈ ਲੰਘਣ ਵਾਲਾ ਬੰਦਾ ਪ੍ਰੈਸ ਕਰੇ ਤੇ ਉਹ ਉੱਥੋਂ ਲੰਘ ਸਕੇ।
ਦੋਨੋਂ ਪਾਸੇ ਬਲਿੰਕਿੰਗ ਲਾਈਟ ਹੋਵੇ,
ਪਰ ਸਿਟੀ ਕੀ ਕਰਦੀ ਆ, ਉਹ ਵੇਟ ਕਰਦੀ ਆ। ਜਿਵੇਂ ਕਿ ਕੱਲ੍ਹ ਵੀ ਆਪਾਂ ਐਪੀਸੋਡ ਜਿਹੜਾ ਕੀਤਾ ਸੀ ਰਿਪੋਰਟ, ਉੱਤੇ ਉਹਦਾ ਹੈਡਿੰਗ ਇਹੀ ਸੀਗਾ ਵੀ ਕੀ ਸਿਟੀ ਵੇਟ ਕਰ ਰਹੀ ਆ ਵੀ ਕਿਸੇ ਵੱਡੇ ਹੈਪਨ ਦੀ, ਤੇ ਬਾਅਦ ਵਿੱਚ ਬਾਅਦ 'ਚ ਇੱਕ ਬੋਰਡ ਲਾ ਦਿੰਦੀ ਹੈ ਵੀ ਇੱਥੇ ਕਿਸੇ ਦੀ ਡੈਥ ਹੋਈ ਆ।
ਫਿਰ ਬਾਅਦ ਵਿੱਚ ਇੱਕ ਫੱਟਾ ਲਾਉਂਦੀ ਹੈ।
ਤੇ ਉਹ ਇੱਕ ਬੋਰਡ ਲਾਣਾ ਇਹ ਜ਼ਰੂ ਜ਼ਿਆਦਾ ਇਹਨਾਂ ਲਈ ਸਸਤਾ ਪੈਂਦਾ ਪਿਆ ਕਿ ਉੱਥੇ ਇੱਕ ਲਾਈਟਾਂ ਲਾਣੀਆਂ, ਕਿਉਂਕਿ ਉਹ ਜਿਹੜਾ ਬੋਰਡ ਇੱਕ ਬੋਰਡ ਨਹੀਂ ਹੋਣਾ, ਉਹ ਇੱਕ ਫੈਮਿਲੀ ਦੀ ਪੂਰੀ ਕੀ ਇੱਕ ਹਿਸਟਰੀ ਬਦਲਣ ਵਾਲਾ ਵੀ ਬੋਰਡ ਹੋ ਸਕਦਾ।
ਬਿਲਕੁਲ
ਤੇ ਇਸ ਲਈ ਸਿਟੀ ਨੂੰ, ਕਿਉਂਕਿ ਹੁਣ ਅੱਜ ਦੀ ਡੇਟ ਵਿੱਚ ਹਰ ਕੋਈ ਜਿਹੜਾ ਵੀ ਇਲੈਕਸ਼ਨ 'ਚ ਖੜ੍ਹਾ ਹੈ, ਚਾਹੇ ਮੇਅਰ ਆ, ਚਾਹੇ ਟਰਸਟੀ ਆ, ਚਾਹੇ ਉਹ ਕੌਂਸਲਰ ਆ, ਉਹਨਾਂ ਦੁਆਰਾ ਇਹੀ ਕਿਹਾ ਜਾਂਦਾ ਵੀ ਅਸੀਂ safety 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 is our first priority. ਤੇ ਇਹ ਦੇਖਿਆ ਨਹੀਂ ਹੈਗਾ ਵੀ ਉਹ ਜਿਹੜਾ ਤੁਸੀਂ ਬਣਾਇਆ ਵਾ ਤੇ ਉੱਥੇ ਲੋਕ ਕਿੰਨੇ ਲੰਘ ਰਹੇ ਨੇ ਡੇਲੀ ਬੇਸਿਸ 'ਤੇ, ਤੇ ਉੱਥੋਂ ਬੱਸ ਵੀ ਲੰਘਦੀ ਆ, ਉੱਥੋਂ ਬੱਸ ਲੰਘਦੀ ਆ, ਟੈਕਸੀਜ਼ ਲੰਘਦੀਆਂ,
ਬਿਲਕੁਲ। ਅੱਛਾ, ਫਿਰ ਉੱਥੇ ਇੱਕ ਚੀਜ਼ ਹੋ ਰਿਹਾ, ਉੱਥੇ ਲੋਡਿੰਗ ਅਨਲੋਡਿੰਗ ਵੀ ਹੁੰਦੀ ਆ।
ਲੋਡਿੰਗ ਅਨਲੋਡਿੰਗ ਵੀ ਹੁੰਦੀ ਆ। ਬਿਲਕੁਲ, ਇੱਕ ਟੈਕਸੀ ਡਰਾਈਵਰ ਭਾਈ ਨੇ ਸਾਨੂੰ ਇਹ ਵੀ ਉੱਥੇ ਦੱਸਿਆ ਵੀ ਇੱਥੇ ਲੋਡਿੰਗ ਅਨਲੋਡਿੰਗ ਵੀ ਹੁੰਦੀ ਹੈ ਕਿ ਉਹ ਸਟੋਪੇਜ ਹੋ ਜਾਂਦੀ ਆ ਤੇ ਉਹਦੇ ਨਾਲ ਵੀ ਰਿਸਕੀ ਹੁੰਦੇ ਆ। ਸੋ ਇਸ ਇਹੀ ਗੱਲ ਆ ਵੀ ਸਿਟੀ ਜਿਹੜੀ ਆ ਕੱਲੀ ਕੀ ਪ੍ਰੋਪਰਟੀ ਟੈਕਸ ਵਧਾਉਣ ਲਈ ਰੱਖੀ ਆ ਵੀ ਆਪਾਂ ਪ੍ਰੋਪਰਟੀ ਟੈਕਸ ਵਧਾਵਾਂਗੇ, ਜਾਂ ਪਰਮਿਟ ਦੇਣ ਨੂੰ ਰੱਖੀ ਆ, ਜਾਂ ਪਰਮਿਟਾਂ ਵਿੱਚ ਊਣਤਾਈਆਂ ਕੱਢਣ ਲਈ ਰੱਖੀ ਆ।
ਬਿਲਕੁਲ।
ਇਹ ਜਿਹੜੀ ਸਿਟੀ ਦਾ ਕੰਮ ਜਿਹੜਾ ਆ ਉਹ ਸੇਫਟੀ ਸਿਕਿਉਰਿਟੀ ਵਿੱਚ ਵੀ ਆਉਂਦਾ ਵਾ। ਸੇ ਅਗਰ ਕੋਈ ਡਿਮਾਂਡ ਕਰਦਾ ਵਾ, ਉਹ ਕਿਸੇ ਗੱਲ ਕਰਕੇ ਕਰਦਾ ਵਾ। ਤੇ ਉੱਥੇ ਕਈ ਲੋਕਾਂ ਨਾਲ ਆਪਾਂ ਗੱਲ ਕੀਤੀ ਆ ਤੇ ਕਈਆਂ ਨੇ ਵੈਸੇ ਹੀ ਕੈਮਰੇ ਤੋਂ ਸ਼ਾਈ ਹੁੰਦੇ ਨੇ, ਬਟ ਉਹਨਾਂ ਨੇ ਆਫ the camera ਦੱਸਿਆ ਵੀ ਇਹ ਬੜੀ ਪਰੇਸ਼ਾਨੀ ਆਉਂਦੀ ਆ ਜਦੋਂ ਸਿਆਲ ਆ ਜਾਂਦਾ ਤੇ ਸਲਿੱਪਰੀ ਵੀ ਹੁੰਦਾ, ਕਈ ਵਾਰੀ ਗੱਡੀ ਵਾਲੇ ਤੋਂ ਬ੍ਰੇਕ ਲੱਗੇ ਨਾ ਲੱਗੇ ਪਤਾ ਨਹੀਂ ਲੱਗਦਾ ਕਿੱਧਰੋਂ ਆਉਂਦੀ ਹੈ ਨਾ। ਕੁਛ ਨਾ ਕੁਛ ਚਾਹੇ ਉਹਦੇ ਉੱਪਰ ਕੋਈ ਮਤਲਬ ਕੋਈ ਟੈਂਪਰੇ ਟੈਂਪਰੇਰੀ ਤਾਂ ਨਹੀਂ, ਕੋਈ ਪੁਲ ਜਿਹਾ ਬਣਾਇਆ ਜਾਵੇ ਜਿਹਦੇ ਉੱਪਰ ਲੰਘ ਜਾਣ, ਬਣਾਇਆ ਜਾ ਸਕਦਾ। ਵੈਸੇ ਐਡੀ ਕੋਈ ਗੱਲ ਨਹੀਂ ਹੈਗੀ, ਸਿੱਧੇ ਟ੍ਰਾਂਜਿਟ ਸੈਂਟਰ ਤੋਂ ਖੜ੍ਹੇ।
ਦੇਖੋ, ਜੀ ਸੈਵਨ ਦਾ ਜੀ ਸੈਵਨ ਦਾ ਮੁਲਕ ਆ, ਕੁਛ ਵੀ ਕਰ ਸਕਦੇ ਆ,
ਦੇਖੋ ਇਹ ਜੀ ਸੈਵਨ ਦਾ ਮੁਲਕ ਤਾਂ ਹੈਗਾ, ਪਰ ਜਿੱਦਾਂ ਦੀਆਂ ਇੱਥੇ ਗੱਲਾਂ ਦੇਖ ਰਿਹਾ, ਹੋਮਲੈਸਨੈਸ ਵੱਧ ਰਹੀ ਆ, ਉਸ ਤੋਂ ਬਾਅਦ ਬੱਚੇ ਜਿਹੜੇ ਸਵੇਰ ਨੂੰ ਸਕੂਲੇ ਜਾਂਦੇ ਨੇ ਉਹ ਬਿਨਾਂ ਫੂਡ ਤੋਂ ਜਾ ਰਹੇ ਨੇ ਤੇ ਫਿਰੌਤੀ ਦੀਆਂ ਹੋਰ ਘਟਨਾਵਾਂ ਵੱਧ ਰਹੀਆਂ ਨੇ। ਜੀ ਸੈਵਨ ਮੈਨੂੰ ਲੱਗਦਾ ਹੈ ਕਿਸੇ ਦਿਨ ਜੀ ਸੈਵਨ ਤੋਂ ਵੀ ਉਹਨਾਂ ਨੇ ਕਹਿਣਾ ਵੀ ਭਾਈ ਤੁਹਾਡਾ ਮੱਥਾ ਟੇਕਦੇ ਹਾਂ ਆਪਾਂ ਤੁਹਾਨੂੰ, ਸਰੋਪਾ ਦੇ ਕੇ ਤੋਰ ਦੇਣਗੇ ਵੀ ਤੁਸੀਂ ਇੱਦਾਂ ਹੀ ਠੀਕ ਹੈ।
ਸਰੋਪਾ ਦੇ ਕੇ ਤੋਰ ਦੇਣਗੇ। ਠੀਕ ਹੈ ਜੀ, ਤੇ ਆਪਾਂ ਅਗਲੀ ਗੱਲ ਕਰਦੇ ਹਾਂ, ਜਿਹੜੇ ਸਿਟੀ ਕੌਂਸਲ ਦੇ ਇਲੈਕਸ਼ਨ ਵੀਹ ਤਰੀਕ ਨੂੰ ਆ ਰਹੇ ਨੇ, ਵੀਹ ਅਕਤੂਬਰ ਨੂੰ, ਤੇ ਹੁਣ ਇਹਦੇ ਵਿੱਚ ਲੋਕ ਕਾਫੀ ਪਰੇਸ਼ਾਨ ਵੀ ਹੋ ਰਹੇ ਨੇ, ਕਹਿੰਦੇ ਵੀ ਉੱਦਣ ਤਾਂ ਦੀਵਾਲੀ ਵੀ ਹੈਗੀ ਆ।
ਬਿਲਕੁਲ ਜੀ, ਇਹ ਜੀ ਪਿਛਲੇ ਸਾਲ, ਪਿਛਲੇ ਤੋਂ ਪਿਛਲੇ ਸਾਲ ਜਿਹੜੇ ਬਰੈਂਪਟਨ ਵਿੱਚ ਇਲੈਕਸ਼ਨ ਹੋਏ ਸੀ, ਉਦੋਂ ਵੀ ਦੀਵਾਲੀ ਵਾਲੇ ਦਿਨੇ ਹੋਏ ਸੀਗੇ,
ਵੈਸੇ ਦੇਖਿਆ ਜਾਵੇ ਮੇਰੇ ਖਿਆਲ ਨਾਲ ਜਿਹੜਾ ਦੀਵਾਲੀ ਦਾ ਫੈਸਟੀਵਲ ਹੈਗਾ ਆ, ਇਹਨਾਂ ਨੇ ਰਿਕੋਗਨਾਈਜ਼ ਕੀਤਾ ਨਹੀਂਗਾ, ਜਾਂ ਤਾਂ ਇਸ ਕਰਕੇ ਮੇਰੇ ਖਿਆਲ ਨਾਲ ਉੱਦਣ ਇੱਦਾਂ ਇਲੈਕਸ਼ਨ ਰੱਖ ਲੈਂਦੇ ਆ।
ਪਰ ਕਈ ਸਿਟੀਜ਼ ਦਾ ਕਰਤਾ ਜਿਹਦਾ ਅਮਰੀਕਾ ਦੇ ਵਿੱਚ ਹੈਗਾ। ਚਲੋ ਉਹ ਵੀ ਠੀਕ ਆ। ਦੇਖੋ, ਦੋਨੇ ਤਰਕਾਂ ਦੀ ਆਪਾਂ ਗੱਲ ਕਰਦੇ ਆ। ਪਹਿਲਾਂ ਜਿਹੜੇ ਲੋਕ ਕਹਿੰਦੇ ਨੇ ਵੀ ਦੀਵਾਲੀ ਵਾਲੇ ਦਿਨ ਇਹ ਸਾਡੇ ਹੋਣੇ ਆ, ਕਿਉਂਕਿ ਕਈ ਜੋ ਉਮੀਦਵਾਰ ਨੇ ਉਹਨਾਂ ਦੁਆਰਾ ਖਦਸ਼ਾ ਦਿਖਾਇਆ ਜ਼ਾਹਰ ਕੀਤਾ ਜਾ ਰਿਹਾ ਵੀ ਸਾਡੀਆਂ ਵੋਟਾਂ ਤਾਂ ਪੈਣੀਆਂ ਹੀ ਨਹੀਂ, ਉਹ ਤਾਂ ਘਰੋਂ ਨਿਕਲਣੇ ਨਹੀਂ।
ਹੂੰ ਹੂੰ ਹੂੰ
ਤੇ ਉਹਨਾਂ ਨੇ ਇਹ ਵੀ ਕਿਹਾ ਵੀ ਅਗਰ ਜੇ ਕ੍ਰਿਸਮਸ ਵਾਲੇ ਦਿਨ ਵੋਟਾਂ ਰੱਖ ਲਈਆਂ ਜਾਣ ਕਿੱਦਾਂ ਲੱਗੂਗਾ?
ਹੂੰ ਹੂੰ ਨਹੀਂ, ਫਿਰ ਇਹ ਪਹਿਲਾਂ ਦੱਸਣਾ ਚਾਹੀਦਾ ਸੀ ਜਾਂ ਤਾਂ।
ਪਰ ਇਹਦਾ ਇੱਕ ਜਵਾਬ ਹੋਰ ਵੀ ਹੈ। ਪਰ ਨਹੀਂ, ਉਹ ਤਾਂ ਪਤਾ ਹੀ ਹੋਣਾ ਸਿਟੀ ਨੂੰ, ਉਹਨਾਂ ਨੇ ਰੱਖਿਆ ਵੀ ਇੰਨੇ ਮੰਡੇ ਨੂੰ ਹੋਣਾ ਹੀ ਹੋਣਾ ਨਾ, ਇਹ ਤਾਂ ਫਾਈਨਲ ਹੀ ਹੁੰਦਾ ਵਾ।
ਹੂੰ ਹੂੰ ਹੂੰ
ਉਹ ਤਾਂ ਦੀਵਾਲੀ ਉਸ ਦਿਨ ਚਲੋ ਆ ਗਈ ਹੈ, ਪਰ ਇਹਦਾ ਇੱਕ ਹੱਲ ਵੀ ਹੈਗਾ। ਜਿਹੜੀ ਸੱਤ ਤਰੀਕ ਤੋਂ ਲੈ ਕੇ ਗਿਆਰਾਂ ਤਰੀਕ ਤੱਕ ਐਡਵਾਂਸ ਪੋਲਿੰਗ ਹੋਣੀ ਹੈ, ਉਦੋਂ ਨੂੰ ਵੋਟਾਂ ਪਾ ਲਈਆਂ ਜਾਣ।
ਹੂੰ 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 ਬਿਲਕੁਲ ਜੀ,
ਆਪਾਂ ਜ਼ਰੂਰੀ ਵੀਹ ਤਰੀਕ ਦੇਖਣੀ?
ਬਿਲਕੁਲ।
ਬਿਲਕੁਲ ਵੀਹ ਨੂੰ ਹੀ ਪਾਣੀ, ਸੱਤ ਤੋਂ ਲੈ ਕੇ ਗਿਆਰਾਂ ਤੱਕ, ਉਸ ਤੋਂ ਪਹਿਲਾਂ ਸਪੈਸ਼ਲ ਬੈਲਟ ਨਾਲ ਵੋਟਾਂ ਪੈਣੀਆਂ।
ਜਾਂ
ਸੋ ਇਹ ਜਿਹੜੀ ਸਰਕਾਰ ਆ ਜਾਂ ਇਹ ਸਾਡੀ ਜਿਹੜੀ ਜਿਹੜਾ ਕੈਨੇਡਾ ਦਾ ਕਨਸਟੀਟਿਊਸ਼ਨ ਆ, ਇਹ ਸਾਨੂੰ ਬਹੁਤ ਸਾਰੇ ਰਾਈਟ ਦਿੰਦਾ। ਇੱਦਾਂ ਦਾ ਕੰਮ ਕਿਤੇ ਆਪਣੇ ਉੱਥੇ ਮੁਲਕ 'ਚ ਹੋਣ ਲੱਗ ਪਵੇ, ਐਡਵਾਂਸ ਵੋਟਾਂ ਪੈਣ ਲੱਗ ਪੈਣ, ਤਾਂ ਮੈਨੂੰ ਲੱਗਦਾ ਲੋਕਾਂ ਦੇ ਜਾਣ ਤੋਂ ਪਹਿਲਾਂ ਵੋਟਾਂ ਪੈ ਜਾਣੀ ਸਾਰੀ।
ਦੇਖੋ, ਉੱਥੇ ਹੁੰਦਾ ਆ, ਉਲਟ ਹੁੰਦਾ ਆ। ਉੱਥੇ ਜਿਹੜਾ ਰਿਜ਼ਲਟ ਆ ਉਹ ਬਾਅਦ ਚੋਂ ਇੰਨੇ ਦਿਨਾਂ ਬਾਅਦ ਆਉਂਦਾ, ਜਿੱਦਾਂ ਵੋਟਾਂ ਪਹਿਲਾਂ ਪਾਉਣ ਲੱਗ ਪੈਂਦੇ ਉੱਥੇ ਰਿਜ਼ਲਟ ਉਨੇ ਦਿਨਾਂ ਬਾਅਦ ਆਉਂਦਾ।
ਇਸ ਵਾਰ ਸਿਟੀ 'ਚ ਵੀ ਇੱਦਾਂ ਹੀ ਹੋਣਾ ਵਾ।
ਅੱਛਾ,
ਕਹਿੰਦੇ ਦੋ ਤਿੰਨ ਦਿਨ ਲੱਗ ਸਕਦੇ ਆ ਵੋਟਾਂ ਗਿਣਤੀ।
ਵੋਟਾਂ ਜ਼ਿਆਦਾ ਪੈਣੀਆਂ।
ਵੋਟ ਪਤਾ ਨਹੀਂ ਨਾ ਕੋਈ ਨਵਾਂ ਸਿਸਟਮ ਚੇਂਜ ਕੀਤਾ, ਉਹ ਕਿਹੜਾ ਸਿਸਟਮ ਚੇਂਜ ਕੀਤਾ, ਜਿਹੜੇ ਸਿਸਟਮ ਨਾਲ ਸਿਸਟਮ ਲੋਕ ਚੇਂਜ ਕਰਦੇ ਆ ਵੀ ਛੇਤੀ ਕੰਮ ਹੋਣ ਨੂੰ, ਇਹ ਸਿਸਟਮ ਚੇਂਜ ਕਰਦੇ ਆ ਲੇਟ ਹੋ ਕੰਮ ਹੋਣ ਨੂੰ।
ਅੱਛਾ ਜੀ। ਹਾਂ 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 ਹਾਂ
ਸੋ ਤੋਂ ਹੁਣ
ਜਾਂ ਤਾਂ ਆਪਣੇ ਆਪ ਨੂੰ ਉਹਨਾਂ ਮੁਲਕਾਂ ਨਾਲ ਮੈਚ ਕਰ ਰਿਹਾ ਜਿਹੜੇ ਹੁਣ ਮੁਲਕ ਤਰੱਕੀ ਕਰਨ ਵੱਲ ਵੱਧ ਰਹੇ ਆ।
ਹਾਂ ਬਿਲਕੁਲ ਸਹੀ ਗੱਲ ਆ ਜੇ ਬਿਲਕੁਲ ਬਿਲਕੁਲ।
ਕਹਿੰਦੇ ਅਸੀਂ ਤਾਂ ਬੈਕਵਰਡ ਹੈ।
ਇੱਕ ਬਾਲੀਵੁੱਡ ਦਾ ਇੱਕ ਐਕਟਰ ਸੀਗਾ ਤੇ ਉਹ ਕਹਿੰਦਾ ਵੀ ਇੰਨਾ ਰੰਗ ਸਾਫ਼ ਸੀ, ਉਹ ਨੀਲ ਨਿਤਿਨ ਮੁਕੇਸ਼ ਆ ਉਹਦਾ ਨਾਂ ਆ। ਉਹ ਕਹਿੰਦਾ ਵੀ ਜਦੋਂ ਮੈਂ ਮੂਵੀ 'ਚ ਜਾਂਦਾ ਤੇ ਮੇਰਾ ਰੰਗ ਥੋੜ੍ਹਾ ਡਾਰਕ ਕਰਦੇ ਆ ਬਈ ਹੀਰੋਇਨ ਦੇ ਨਾਲੋਂ ਨਾ ਗੋਰਾ ਲੱਗਾ ਜਾਵਾਂ, ਤੇ ਉਹ ਇੱਦਾਂ ਤਾਂ ਨਹੀਂ ਕਰ ਰਹੇ ਵੀ ਨਜ਼ਰ ਲੱਗ ਗਈ ਆ ਵੀ ਹੁਣ ਆਪਾਂ ਆਪਣਾ ਸਟੈਂਡਰਡ ਘਟਾਈਏ ਵੀ ਥੱਲੇ ਨੂੰ ਹੋਈਏ।
ਹਾਂ, ਬਿਲਕੁਲ ਜੀ। ਤੇ ਇੱਦਾਂ ਦੇ ਕੰਮ ਨਾ ਕਰੋ, ਜਿਹੜੇ ਜਿਹੜੇ ਵਧੀਆ ਕੰਮ ਚੱਲ ਰਹੇ ਨੇ ਉਹਨੂੰ ਰਹਿਣ ਦਿਓ ਵਧੀਆ ਜੀ।
ਹਾਂ ਤੇ ਬਿਲਕੁਲ ਜੀ, ਆਪਾਂ ਇਹੀ ਕਹਿੰਦੇ ਆ ਵੀ VTV PUNJABI ਦੀ ਤਰ੍ਹਾਂ ਵੀ ਤੁਸੀਂ ਵੋਟ ਜ਼ਰੂਰ ਪਾਓ। ਅਗਰ ਤੁਸੀਂ ਦੀਵਾਲੀ ਵਾਲੇ ਦਿਨ ਤੁਹਾਡੇ ਕੋਲ ਪਲਾਨ ਨੇ, ਤੇ ਵੈਸੇ ਤਾਂ ਸਾਰਾ ਦਿਨ ਤਾਂ ਵੋਟ ਤੋਂ ਵੈਸੇ ਵੀ ਨਹੀਂ ਲੱਗਣਾ, ਪਰ ਤੁਹਾਡੇ ਕੋਲ ਸੱਤ ਤਰੀਕ ਤੋਂ ਲੈ ਕੇ ਗਿਆਰਾਂ ਤਰੀਕ ਤੱਕ ਬਿਲਕੁਲ ਖੁੱਲ੍ਹਾ ਟਾਈਮ ਆ ਤੇ ਤੁਸੀਂ ਵੋਟ ਪਾਓ, ਆਪਣਾ ਅਧਿਕਾਰ ਯੂਜ਼ ਕਰੋ ਤੇ ਉਸ ਤੋਂ ਬਾਅਦ ਦੀਵਾਲੀ ਵਾਲੇ ਦਿਨ ਇੰਜੋਏ ਕਰੋ।
ਸਮਾਂ ਕਿ ਪਹਿਲਾਂ ਵੋਟ ਪਾ ਕੇ ਵਿਹਲੇ ਹੋ ਜਾਓ ਤੇ ਉੱਦਾਂ ਰੱਬ ਅੱਗੇ ਪ੍ਰੇਅਰ ਕਰੋ ਵੀ ਜਿਹਨੂੰ ਤੁਸੀਂ ਚਾਹੁੰਦੇ ਹੋ ਜਿੱਤੇ।
ਬਿਲਕੁਲ ਹੀ, ਮੈਂ ਅੱਜ ਤੱਕ ਵੋਟ ਵਾਲੇ ਦਿਨ ਵੋਟ ਨਹੀਂ ਪਾਈ।
ਅਸੀਂ ਪਹਿਲੇ ਪਾਏ ਜੀ।
ਮੈਂ ਐਡਵਾਂਸ ਐਡਵਾਂਸ ਕਿਹਾ ਕਿ ਉਹ ਤੋਂ ਵੀ ਖੁਦ ਡੱਬੇ ਬਿਲਕੁਲ ਤਿਆਰ ਹੋਣ ਉਦੋਂ ਵੀ ਵੋਟ ਪਾਈ ਦੀ, ਕਦੀ ਵੀ ਜਦੋਂ ਬੈਲਟ ਬਾਕਸ ਵੀ ਨਹੀਂ ਬਣਿਆ ਹੁੰਦਾ।
ਬਿਲਕੁਲ ਬਿਲਕੁਲ ਜੀ। ਤੇ ਆਪਣੇ ਨਾਰਥ ਐਡਮਿੰਟਨ ਦੇ ਵਿੱਚ ਇੱਕ ਘਰ ਵਿੱਚ ਫਾਇਰ ਹੋਈ ਆ, ਜਿਹਦੇ ਫਾਇਰ ਕਹਿੰਦੇ ਬੜੀ ਜ਼ਬਰਦਸਤ ਸੀ, ਜਿਹਦੇ ਨਾਲ ਦਾ ਘਰ ਵੀ ਲਪੇਟ ਵਿੱਚ ਆ ਗਿਆ।
ਬਿਲਕੁਲ ਜੀ, ਇੱਕ ਘਰ ਤਾਂ ਬਿਲਕੁਲ ਕਹਿੰਦੇ ਸੜ ਗਿਆ ਜੀ ਤੇ ਨਾਲ ਦਾ ਘਰ ਜਿਹੜਾ ਉਹ ਵੀ ਕਾਫੀ ਜਿਹੜਾ ਜਿਹੜਾ ਅਥਾਤ ਹੋਇਆ ਜੀ, ਉਹਨੂੰ ਮਤਲਬ ਡੈਮੇਜ ਹੋਇਆ। ਇਹ ਜੀ ਇੱਕ ਸੌ ਉਣਾਹਠ ਇੱਕ ਸੌ ਉਣਾਹਠ ਐਵਨਿਊ ਤੇ ਇੱਕ ਸੌ ਚੌਂਤੀ ਸਟਰੀਟ ਦੇ ਵਿੱਚ ਇੱਥੇ ਹੋਇਆ ਜੀ ਦੋ ਵੱਜ ਕੇ ਪੰਦਰਾਂ ਮਿੰਟ ਦੇ ਬਾਅਦ, ਤੇ ਤੇ ਕਹਿੰਦੇ ਬਹੁਤ ਬੜੀ ਅੱਗ ਅੱਗ ਲੱਗੀ ਆ ਤੇ ਜਦੋਂ ਨੇਬਰਹੁੱਡ ਦੇ ਵਿੱਚ ਐਮਰਜੈਂਸੀ ਕਰਿਊ ਪਹੁੰਚਿਆ ਵਾ, ਉਹਨਾਂ ਨੇ ਅੱਗ ਤਾਂ ਬੁਝਾ ਲਈ ਆ, ਪਰ ਨਾਲ ਦੇ ਨਾਲ ਇਹ ਜ਼ਰੂਰ ਆ ਵੀ ਉਹ ਘਰ ਜਿਹੜਾ ਪੂਰਾ ਸੜ ਗਿਆ ਵਾ ਤੇ ਨਾਲ ਦੇ ਨੂੰ ਵੀ ਫੇਟ ਲੱਗੀ, ਕਿਉਂਕਿ ਲੱਕੜ ਦੇ ਘਰ ਨੇ, ਜਿਹੜੇ ਹਵਾ ਚੱਲਣੀ, ਹਵਾ ਨਾਲ ਵੀ ਚੱਲਦੀ ਆ ਜਾਂ ਅੱਗ ਵੀ ਚੱਲਦੀ ਹੈ, ਤੇ ਅੱਜ ਕੱਲ੍ਹ ਤਾਂ ਜ਼ੀਰੋ ਲੋਡ ਦਾ ਵੀ ਰਿਵਾਜ ਆ।
ਹੂੰ ਇੱਕ ਚੀਜ਼ ਹੋਰ ਆ ਨਾ, ਜਿਹੜੀ ਸਾਡੇ ਬਾਹਰ ਆਪਣੀ ਸਾਈਡਿੰਗ ਲੱਗੀ ਹੋਈ ਆ, ਉਹ ਵੀ ਪਲਾਸਟਿਕ ਦੀ ਆ, ਅਤੇ ਜਦੋਂ ਇੰਨੀ ਹੀਟ ਜ਼ਿਆਦਾ ਹੋ ਜਾਂਦੀ ਆ ਅਤੇ ਉਹ ਨਾਲ ਪਿਘਲਣੀ ਸ਼ੁਰੂ ਹੋ ਜਾਂਦੀ ਆ, ਤਾਂ ਅੰਦਰ ਫੇਰ ਉਹ ਲੱਕੜ ਆ।
ਹੂੰ ਉਹ ਉਹੀ ਆ। ਇਹ ਫੇਰ ਵੀ ਚਲੋ ਇੱਕ ਗੱਲ ਜ਼ਰੂਰ ਹੁੰਦੀ, ਜਿਹੜੀ ਸਾਈਡਾਂ ਜਿਹੜੀ ਪਲਾ- ਸਾਈਡਾਂ ਤੇ ਨਾ ਪਲਾਈ ਨਹੀਂ ਲਾਈ ਹੁੰਦੀ, ਉਹ ਡਿਫਰੈਂਟ ਹੁੰਦੀ ਆ, ਫਾਇਰ ਥੋੜ੍ਹਾ ਜਿਹਾ ਫਾਇਰ ਰੋਕ ਲੈਂਦੀ ਆ।
ਹੂੰ ਹੂੰ ਲੇਕਿਨ ਜਿਹੜੇ ਇਹ ਬਾਅਦ ਚੋਂ ਪਹਿਲੇ ਜਿਹੜੇ ਪੁਰਾਣੇ ਘਰ ਆ, ਉਹਨਾਂ ਦੇ ਵਿੱਚ ਲੱਕੜੀ ਹੈਗੀ ਆ, ਪਲਾਈ ਦੀ ਲੱਕੜੀ ਆ ਉਹ,
ਹਾਂ, ਪਰ ਇੱਕ ਗੱਲ ਇਹ ਆ ਵੀ ਜਿਹੜੇ ਪੁਰਾਣੇ ਜਿਹੜੇ ਘਰ ਹੋਣ ਦੇ ਆ ਨਾ, ਉਹਨਾਂ ਵਿੱਚ ਪਰ ਇੱਕ ਫਾਇਦਾ ਇਹ ਵੀ ਆ ਵੀ ਵਿੱਚ ਜਗ੍ਹਾ ਹੈਗੀ ਆ।
ਉਹਨਾਂ ਜਗ੍ਹਾ ਹੈਗੀ ਆ, ਇਹਨਾਂ ਜਗ੍ਹਾ ਹੈ ਨਹੀਂ।
ਇਹਨਾਂ ਵਿੱਚ ਜੇ ਜ਼ੀਰੋ ਲੋਟ ਆਉਂਦੇ ਨੇ, ਜਗ੍ਹਾ ਨਹੀਂ ਹੈਗੀ। ਸੋ ਇਹ ਬੜੀ ਮਤਲਬ ਸਿਟੀ ਨੇ ਨਾ ਇਹ ਵੀ ਬੜੀ ਪਲੈਨਿੰਗ ਜੇ ਕੀਤੀ ਆ ਵੀ ਜ਼ੀਰੋ ਲੋਟ ਦੇ ਦਿਓ, ਵੀ ਉਹਦਾ ਫਾਇਦਾ ਕੀ ਆ ਵੀ ਘਰ ਫਾਲਤੂ ਬਣ ਜਾਂਦੇ ਆ,
ਉਹਦੇ ਨਾਲ ਦੋ ਚਾਰ ਘਰ ਹੋਰ ਐਕਸਟਰਾ ਬਣ ਗਏ, ਟੈਕਸ ਹੋਰ ਵੱਧ ਜੂਗਾ
ਵੀ ਉਨ ਏਰੀਆ ਉਹਨਾਂ, ਸੜਕ ਉਨੀ, ਇਹ ਲਾਈਟਾਂ ਉਨੀਆਂ, ਸਭ ਕੁਝ ਉਹਨਾਂ, ਹੈ ਨਾ।
ਜਾਂ। ਬਿਲਕੁਲ ਬਿਲਕੁਲ।
ਜਿੱਦਾਂ ਕਿ ਪਿਛਲੇ ਆਪਾਂ ਖਬਰ ਕੀਤੀ ਸੀ ਵੀ ਉਹ ਤਿੰਨ ਅੱਠ ਘਰ ਢਾਹ ਕੇ ਚੌਵੀ ਬਣਾਉਣ ਨੂੰ ਫਿਰਦੇ, ਇਹ ਵੀ ਬੜਾ ਕੰਮ ਖਰਾਬ ਆ ਜੀ।
ਹਾਂਜੀ। ਅਤੇ ਸੈਂ ਇੱਕ ਹੋਰ ਅੱਗਜਣੀ ਦੀ ਘਟਨਾ ਹੋਈ ਆ ਜੀ, ਇਹਦੇ ਵਿੱਚ ਤਾਂ ਆਪਣੀ ਦੋ ਬੰਦਿਆਂ ਦੇ ਇੰਜਰਡ ਵੀ ਹੋਏ ਨੇ ਸੈਂਟਰ Alberta ਦੇ ਵਿੱਚ, ਅਤੇ ਦੋ ਬੰਦੇ ਦੀ ਡੈਥ ਹੋ ਗਈ ਆ ਜੀ।
ਹਾਂ, ਡੈਥ ਹੋ ਗਈ ਜੀ, ਬਿਲਕੁਲ ਜੀ। ਇੰਜਰ ਸੀਗੇ ਪਹਿਲਾਂ, ਪਰ ਉਹਨਾਂ ਦੀ ਬਾਅਦ ਵਿੱਚ ਉਹਨਾਂ ਨੂੰ ਡੈੱਡ ਕਲੀਅਰ ਕਰ ਦਿੱਤਾ ਗਿਆ ਜੀ।
ਹਾਂਜੀ ਹਾਂਜੀ ਹੁਣ ਡੈਥ ਹੋ ਗਈ ਆ ਜੀ ਉਹਨਾਂ ਦੀ।
ਤੇ ਇਹ ਜੀ ਆਪਣੇ ਬਿਲਕੁਲ ਆਪਣੇ ਇੱਥੋਂ ਐਡਮਿੰਟਨ ਤੋਂ ਇਹ ਸੈਂਟਰਲ Alberta ਦੀ ਖਬਰ ਆ ਜੀ। ਉੱਥੇ ਕੀ ਆ ਵੀ ਇੱਕ ਜਿਹੜਾ ਟੋਰਿੰਗਟਨ ਕੋਈ ਸ਼ਹਿਰ ਆ ਜੀ, ਛੋਟਾ ਟਾਊਨ, ਉਹਦੇ ਵਿੱਚ ਇਹ ਹੋਇਆ ਜੀ।
ਹੂੰ
ਤੇ ਉਹਦੇ ਵਿੱਚ ਕੀ ਹੋਇਆ ਵੀ ਇੱਕ ਸਤਵੰਜਾ ਸਾਲਾ ਵਿਅਕਤੀ ਤੇ ਇੱਕ ਅਠੱਤੀ ਸਾਲਾ ਜਿਹੜੀ ਲੇਡੀ ਆ, ਉਹਦੀ ਇਹ ਅੱਗ ਦੇ ਵਿੱਚ ਜਿਹੜੀ ਡੈਥ ਹੋ ਗਈ ਆ। ਕਈ ਵਾਰ ਕੀ ਹੁੰਦਾ ਵੀ ਅਲਾਰਮ ਨਹੀਂ ਚੱਲਦੇ, ਇਹ ਜ਼ਿਆਦਾਤਰ ਸਾਡੇ ਘਰਾਂ ਦੇ ਵਿੱਚ ਪੁਰਾਣੇ ਅਲਾਰਮ ਆਪਾਂ ਕੋਈ ਚੈੱਕ ਨਹੀਂ ਕਰਦੇ।
ਹੂੰ ਹੂੰ ਨਹੀਂ, ਕਈ ਵਾਰ ਇੱਦਾਂ ਵੀ ਹੋ ਜਾਂਦੀ ਹੈ, ਜਿਹੜੇ ਅਲਾਰਮ ਹੁੰਦੇ ਆ ਨਾ, ਮੈਂ ਕਈ ਜਗ੍ਹਾ ਦੇਖੇ ਆ ਵੀ ਉਹਨੂੰ ਕੱਢ ਕੇ ਵੀ ਖੋਲ੍ਹ ਕੇ ਰੱਖੇ ਹੁੰਦੇ ਆ,
ਬਿਲਕੁਲ ਜੀ ਬਿਲਕੁਲ, ਕਿਉਂਕਿ ਖਾ ਇਹ ਤਾਂ ਚਲੋ
ਕਿਉਂਕਿ ਆਪਣੇ ਜਦੋਂ ਤੁੜਕੇ ਵਾਲਾ ਸਮਾਨ ਬਣਦਾ, ਉਹ ਬੋਲਦੇ ਆ ਅਤੇ ਕਹਿੰਦੇ ਇਹ ਬੋਲ ਪਿਆ ਅਤੇ ਹੁਣ ਇਹਨੂੰ ਕੱਢ ਕੇ ਰੱਖ ਦਿਉ।
ਨਹੀਂ ਹੁਣ, ਪਰ ਜਿਹੜੇ ਅੱਜ ਕੱਲ੍ਹ ਦੇ ਆਏ ਨੇ ਨਾ ਜੀ, ਉਹ ਕੱਢ ਕੇ ਵੀ ਨਹੀਂ ਗੱਲ ਬਣਦੀ ਉਹਨਾਂ ਦੀ, ਉਹਨਾਂ ਵਿੱਚ ਉਹ ਪਏ ਪਏ ਬੋਲ ਦਿੰਦੇ ਆ, ਕਿਉਂਕਿ ਉਹਦੇ ਵਿੱਚ ਬਿਜਲੀ ਵੀ ਆ ਤੇ ਸੈੱਲ ਵੀ ਆ।
ਹਾਂਜੀ। ਉਹ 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 ਬੋਲ ਪਏ ਪਏ ਬੋਲਦੇ ਰਹਿੰਦੇ।
ਤੇ ਅੱਗੇ ਹੁੰਦੇ ਸੀਗੇ ਵੀ ਜਦੋਂ ਨਾ ਤੁਸੀਂ ਦੇਖਦੇ ਆ ਫਾਇਰ ਵਾਲੇ, ਉਹਦੇ ਉੱਪਰ ਲੱਗਿਆ ਹੁੰਦਾ ਸਾਇਲੈਂਟ ਵਾਲਾ, ਹੁਣ ਉਹ ਨਹੀਂ ਆਉਂਦੇ।
ਹਾਂਜੀ ਹਾਂਜੀ ਹਾਂਜੀ
ਨਾਲੇ ਹੁਣ ਕੀ ਆ, ਕਨੈਕਟਡ ਨੇ, ਹਰ ਕਮਰੇ ਵਿੱਚ ਨੇ, ਇੱਕ ਵਾਰ ਸਭ ਨੂੰ ਜਗਾ ਕੇ ਹੀ ਛੱਡਣਗੇ।
ਠੀਕ ਠੀਕ।
ਤੇ ਪਰ ਇਹਦੇ ਕਰਕੇ ਕਈ ਵਾਰ ਤੁਸੀਂ ਸਹੀ ਕਿਹਾ ਵੀ ਜਦੋਂ ਹਰ ਰੋਟੀ ਬਣਾਉਣੀ ਆ ਜਾਂ ਕੁਛ ਕਰਨੀ, ਉਹ ਅੱਗ ਵੱਜ ਉਹ ਜਿਹੜੇ ਵੱਜ ਜਾਂਦਾ ਨਾ, ਫਿਰ ਉਹ ਥੋੜ੍ਹਾ ਔਖਾ ਜਿਹਾ ਲੱਗਦਾ, ਅਗਲਾ ਕਹਿੰਦਾ ਯਾਰ ਚੱਕ ਦਿਓ ਫੱਟੇ ਇਹਨੂੰ, ਕੁਛ ਕਰ ਦਿਓ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਸਾਡੇ ਘਰ ਵਿੱਚ ਤਾਂ ਅਸੀਂ ਡੇ ਹੋਮ ਚਲਾਉਂਦੇ ਹਾਂ, ਜਦੋਂ ਵੀ ਇੰਸਪੈਕਟਰ ਆਉਂਦਾ ਸੀ, ਉਹ ਕਹਿੰਦਾ ਚਲਾ ਕੇ ਦਿਖਾਓ ਵੀ ਚੱਲਦਾ ਕਿ ਨਹੀਂ ਚੱਲਦਾ, ਨਹੀਂ ਤਾਂ ਉਹ ਕੈਂਸਲ ਕਰ ਦੇਣਗੇ ਲਾਇਸੈਂਸ, ਕਿਉਂਕਿ ਥੋੜ੍ਹੀ ਸੇਫਟੀ ਵਾਲਾ ਕੰਮ
ਹੂੰ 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 ਬਿਲਕੁਲ। ਦੇਖੋ, ਸੇਫਟੀ ਤਾਂ ਕਰਦੇ ਨੇ, ਕਈ ਕਈ ਵਾਰੀ ਆਪਣੇ ਵੱਲੋਂ ਢਿੱਲ ਹੋ ਜਾਂਦੀ ਹੈ, ਕਈ ਵਾਰੀ ਉਹਨਾਂ ਵੱਲੋਂ ਢਿੱਲ ਹੋ ਜਾਂਦੀ ਹੈ।
ਹਾਂ ਹੋ ਜਾਂਦੀ ਹੈ।
ਅਤੇ ਆਪਣੇ ਐਡਮਿੰਟਨ ਪੁਲਿਸ ਨੇ ਇੱਕ ਬੰਦੇ ਦੇ ਇਹ ਕੈਨੇਡਾ ਵਾਈਡ ਵਾਰੰਟ ਜਾਰੀ ਕਰਤੇ ਜੀ, ਕੀ ਹੋਇਆ?
ਇਹ ਜੀ ਪਿਛਲੇ ਸਾਲ ਇਹ ਜੀ ਇਹਨੂੰ ਬੰਦੇ ਦੀ ਖੋਜ ਕਰ ਰਹੇ ਨੇ ਜੀ। ਇਹ ਬੰਦਾ ਇਕਤਾਲੀ ਈਅਰ ਓਲਡ ਅਬਰਾਹਿਮ ਅਲਫੋਂਸੋ ਇਹਦਾ ਨਾਂ ਆ ਜੀ।
ਹੂੰ
ਇਹ ਇਹਨੇ ਕੀ ਕੀਤਾ ਵੀ ਇੱਕ ਟੱਕਰ ਮਾਰ ਕੇ ਨਾ ਸਾਊਥ ਈਸਟ ਆਪਣੇ ਏਰੀਏ ਦੇ ਵਿੱਚ ਹੀ ਤੇ ਤੇਰਾਂ ਸਾਲਾ ਬੱਚੇ ਨੂੰ ਦੀ ਡੈਥ ਹੋ ਗਈ ਸੀ ਇੱਕ ਲੜਕੇ ਦੀ, ਤੇ ਉਹਦੇ ਚੱਕਰ ਦੇ ਵਿੱਚ ਇਹਨੂੰ ਲੱਭ ਰਹੇ ਨੇ, ਨਹੀਂ ਲੱਭ ਰਿਹਾ ਕਿ ਅੰਡਰਗਰਾਉਂਡ ਹੋ ਗਿਆ ਜਾਂ ਇਹ ਇਹ ਦੇਸ਼ ਛੱਡ ਗਿਆ, ਇਹਦੇ ਬਾਰੇ ਹਲੇ ਕੋਈ ਜਾਣਕਾਰੀ ਨਹੀਂ ਆ।
ਹੂੰ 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 ਹੂੰ
ਪਰ ਹੁਣ ਇਹਦੀ ਜੀ ਕੈਨੇਡਾ ਵਾਈਡ ਵਾਰੰਟ ਜਾਰੀ ਕੀਤੇ ਗਏ ਨੇ ਵੀ ਅਗਰ ਕਿਤੇ, ਨਾਲੇ ਫੋਟੋ ਵੀ ਜਾਰੀ ਕੀਤੀ ਗਈ ਹੈ ਵੀ ਕਿਤੇ ਵੀ ਇਹ ਇਹ ਕਿਸੇ ਨੂੰ ਪਤਾ ਲੱਗੇ ਤਾਂ ਉਹ ਪੁਲਿਸ ਨੂੰ ਜ਼ਰੂਰ ਦੱਸੇ, ਕਿਉਂਕਿ ਪਹਿਲਾਂ ਪੁਲਿਸ ਕੋਸ਼ਿਸ਼ ਪੂਰੀ ਕਰਦੀ ਆਪ ਲੱਭਣ ਦੀ, ਪਰ ਹੁਣ ਨਹੀਂ ਲੱਭਦਾ ਤਾਂ ਫਿਰ ਇਹ ਹੋ ਕੀ ਹੋ ਸਕਦਾ।
ਹੈਲਪ ਲੈਂਦੇ ਫਿਰ।
ਇਹ ਉਨੱਤੀ ਮਈ ਦੋ ਹਜ਼ਾਰ ਚੌਵੀ ਦੀ ਖਬਰ ਹੈ ਜੀ, ਤੋਂ ਕਹਿਣ ਦਾ ਮਤਲਬ ਸਾਲ ਡੇਢ ਸਾਲ ਤੋਂ ਉੱਪਰ ਟਾਈਮ ਹੋ ਗਿਆ ਤੇ ਹੁਣ ਇਹਦੀ ਹੁਣ ਇਹਨਾਂ ਨੇ ਵਾਰੰਟ ਜਾਰੀ ਕੀਤੇ ਆ।
ਹੂੰ ਹੂੰ
ਹੋ ਸਕਦਾ ਵੀ ਇਹਨਾਂ ਨੂੰ ਲੱਗਿਆ ਵੀ ਹੋਵੇ ਵੀ ਕਿਸੇ ਪ੍ਰੋਵਿੰਸ ਵਿੱਚ ਦੇਖ ਵੀ ਲਿਆ ਹੋਵੇ ਨਾ, ਕਿਉਂਕਿ ਇੱਥੇ ਪ੍ਰੋਬਲਮ ਇਹ ਆ ਵੀ ਇੱਕ ਪ੍ਰੋਵਿੰਸ ਤੇ ਦੂਜੇ ਪ੍ਰੋਵਿੰਸ ਦੇ ਵਿੱਚ ਐਂਟਰੀ ਵੀ ਥੋੜ੍ਹੀ, ਜਿੱਦਾਂ ਇੰਡੀਆ 'ਚ ਵੀ ਹੁੰਦਾ ਸੀ ਨਾ, ਇੱਕ ਥਾਣਾ ਦੂਜੇ ਥਾਣੇ ਵੱਲ ਜਾਣ ਤੋਂ ਪਹਿਲਾਂ ਰਿਪੋਰਟ ਕਰਦਾ, ਤੋਂ ਫਿਰ ਹੁਣ ਇਹਨਾਂ ਨੇ ਇੱਕ ਕੈਨੇਡਾ ਵਾਈਡ ਵਾਰੰਟ ਜਾਰੀ ਕਰਤਾ ਵੀ ਹੁਣ ਕੋਈ ਵੀ ਪੁਲਿਸ ਇਹਨੂੰ ਫੜ ਸਕਦੀ ਹੈ।
ਹੂੰ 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 ਬਿਲਕੁਲ ਬਿਲਕੁਲ ਠੀਕ ਹੈ ਜੀ। ਤੇ ਇੱਕ ਲੇਡੀ ਕੈਂਸਰ ਦੀ ਪੇਸ਼ੈਂਟ ਹੈ ਜੀ, ਤੇ ਉਹਨੂੰ ਇਲਾਜ ਕਰਨ ਤੋਂ, ਟਰੀਟਮੈਂਟ ਦੇਣ ਤੋਂ ਮਨਾ ਕਰ ਦਿੱਤਾ ਗਿਆ, ਕਿਉਂ ਜੀ?
ਹਾਂਜੀ, ਦੇਖੋ ਜੀ, ਆਪਾਂ ਇਸ ਪ੍ਰੋਗਰਾਮ ਦੇ ਸ਼ੁਰੂਆਤ 'ਚ ਗੱਲ ਕੀਤੀ ਸੀ ਤੁਸੀਂ ਜੀ ਸੈਵਨ ਦਾ ਦੇਸ਼।
ਹਾਂਜੀ।
ਸੋ ਜੀ ਸੈਵਨ ਦਾ ਦੇਸ਼ ਤਾਂ ਇੱਦਾਂ ਹੋਣਾ ਚਾਹੀਦਾ ਸੀ ਵੀ ਭਾਈ ਇਲਾਜ ਜਿਹੜਾ ਵੀ ਆ ਜਾਏ ਜਾਵੇ ਨਾ, ਕਿਉਂਕਿ ਇਨਸਾਨੀ ਜ਼ਿੰਦਗੀ ਜਿਹੜੀ ਹੈ ਨਾ ਉਹ ਬੜੀ ਬਹੁਮੁੱਲੀ।
ਬਿਲਕੁਲ ਜੀ।
ਆਪਾਂ ਜੇ ਕਿਸੇ ਨੂੰ ਮਤਲਬ ਬਚਾ ਨਹੀਂ ਸਕਦੇ ਤਾਂ ਉਹਨੂੰ ਮਾਰਨਾ ਵੀ ਸਾਡੇ ਹੱਕ 'ਚ ਹੈ।
ਬਿਲਕੁਲ।
ਸੋ ਇਹਦੇ ਵਿੱਚ ਇਹ ਆ ਵੀ ਐਡਮਿੰਟਨ ਦੀ ਇੱਕ ਵੋਮੈਨ ਹੈ ਜਿਹੜੀ ਕਿ ਵਰਕ ਪਰਮਿਟ 'ਤੇ ਚੱਲ ਰਹੀ ਸੀ ਤੇ ਟਾਈਮ 'ਤੇ ਉਹਨੇ ਵਰਕ ਪਰਮਿਟ ਅਪਲਾਈ ਵੀ ਕੀਤਾ ਆਪਣਾ ਰੀਨਿਊਅਲ, ਪਰ ਉਹਦੀ ਰੀਨਿਊਅਲ ਹੀ ਨਹੀਂ ਆਈ।
ਹੂੰ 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 ਹੂੰ
ਛੇ ਮਹੀਨੇ ਦਾ ਐਕਸਟੈਂਸ਼ਨ, ਇੱਕ ਹੈਲਥ ਕਾਰਡ ਜਿਹੜਾ ਹੁੰਦਾ ਨਾ ਉਹ ਛੇ ਮਹੀਨੇ ਐਕਸਟੈਂਸ਼ਨ ਦਿੰਦਾ ਵੀ ਤੁਹਾਡੇ ਵਰਕ ਪਰਮਿਟ ਤੋਂ ਬਾਅਦ, ਤੇ ਛੇ ਮਹੀਨੇ ਲੰਘ ਲੰਘ ਗਏ ਨੇ ਤੇ ਹੱਲੇ ਤੱਕ ਉਹਦੀ ਐਕਸਟੈਂਸ਼ਨ ਆਈ ਨਹੀਂ।
ਹੂੰ ਹੂੰ
ਤੇ ਉਹ ਕਹਿੰਦੇ ਵੀ ਜਦੋਂ ਗਈ ਆ ਆਪਣੀ ਟਰੀਟਮੈਂਟ ਲੈਣ ਤੇ ਮੂਹਰੇ ਜਿਹੜੇ ਬੰਦੇ ਸੀ ਉਹ ਕਹਿੰਦੇ ਵੀ ਨਹੀਂ ਜੀ ਤੁਹਾਡਾ ਤਾਂ ਕਾਰਡ ਐਕਸਪਾਇਰ, ਮਤਲਬ ਹੈਲਥ ਕਾਰਡ ਤੁਹਾਡਾ ਚੱਲਦਾ ਨਹੀਂ ਪਿਆ, ਤੁਹਾਡੀ ਟਰੀਟਮੈਂਟ ਨਹੀਂ ਹੋ ਸਕੀ।
ਹੂੰ
ਉਹ ਪਿਛਲੇ ਚਾਰ ਸਾਲ ਤੋਂ ਜਿਹੜੀ ਬ੍ਰੈਸਟ ਕੈਂਸਰ ਦੇ ਸਟੇਜ ਜਿਹੜੀ ਉੱਪਰਲੀ ਸਟੇਜ ਆ ਉਹਦੇ 'ਤੇ ਟਰੀਟਮੈਂਟ ਕਰਾਈ ਸੀ ਤੇ ਕੀਮੋਥੈਰੇਪੀਆਂ ਹੋ ਰਹੀਆਂ ਸੀ।
ਹੂੰ
ਸੋ ਅੱਜ ਨਾ ਕੱਲ੍ਹ ਉਹਦਾ ਵਰਕ ਪਰਮਿਟ ਹੋ ਹੀ ਜਾਣਾ ਤੇ ਫਿਰ ਉਹ, ਪਰ ਜੇ ਅਗਰ ਉਹਨੂੰ ਕੁਛ ਹੋ ਗਿਆ ਤਾਂ ਕੌਣ ਜ਼ਿੰਮੇਵਾਰ ਆ?
ਬਿਲਕੁਲ। ਬਿਲਕੁਲ।
ਅਗਰ ਇੰਨਾ ਵੀ ਸਾਡਾ ਸਿਸਟਮ ਨਹੀਂ ਕਰ ਸਕਦਾ ਵੀ ਤੁਸੀਂ ਉਹਨੂੰ ਕਰ ਦਿਓ, ਦੇ ਦਿਓ, ਇੱਕ ਇੱਕ ਹਿਊਮੈਨਿਟੀ ਤੌਰ 'ਤੇ।
ਇੱਕ ਇੱਕ ਹਿਊਮੈਨਿਟੀ ਦੇ ਬੇਸ ਤੇ। ਅੱਛਾ, ਵੈਸੇ ਵੈਸੇ ਹਿਊਮੈਨਿਟੀ ਦੇ ਬੇਸ ਤੇ ਕਿੰਨਾ ਕੁਛ ਕਰ ਲੈਂਦੇ ਆ।
ਵੈਸੇ ਹਿਊਮੈਨਿਟੀ ਬੇਸ 'ਤੇ ਤਾਂ ਲੱਖਾਂ ਡਾਲਰ, ਮਿਲੀਅਨ ਆਫ ਬਿਲੀਅਨ ਦੇਣ ਨੂੰ ਤਿਆਰ ਆ ਵੀ ਵੀ ਭਾਈ ਉਹ ਫਲਾਣੇ ਦੇਸ਼ ਦੇ ਵਿੱਚ ਬਹੁਤ ਲੋੜ ਆ, ਉਹਨੂੰ ਚਾਰ ਬਿਲੀਅਨ ਦੇ ਦਿਓ, ਉਹਨੂੰ ਦੋ ਬਿਲੀਅਨ ਦੇ ਦਿਓ, ਇਹਨੂੰ ਐਂ ਕਰ ਦਿਓ ਤੇ ਔਂ ਕਰ ਦਿਓ।
ਬਿਲਕੁਲ।
ਅਤੇ ਜਦੋਂ ਆਪਣੇ ਨਾਗਰਿਕ ਇੱਥੇ ਕੋਈ ਜੂਝ ਰਹੇ ਨੇ, ਨਾਲੇ ਸਭ ਤੋਂ ਵੱਡੀ ਗੱਲ ਆ ਵੀ ਇੱਕ ਅਸਲੀ ਕਾਰਨ ਐ ਨਹੀਂ ਵੀ ਬੰਦੇ ਨੇ ਕੋਈ ਇਲਾਜ ਚੱਲ ਉੱਥੇ ਇਲਾਜ ਚੱਲ ਰਿਹਾ ਵਾ ਤੇ
ਬਿਲਕੁਲ। ਅਬ ਇਲਾਜ ਚੱਲਦਾ ਉੱਥੇ ਹੀ ਚੱਲਦਾ ਉਹਦਾ, ਜਾਂ ਤੁਸੀਂ ਜ਼ਿਆਦਾ ਜ਼ਿਆਦਾ ਇਹ ਦੇਖ ਲਓ ਵੀ ਤੂੰ ਆਪਣਾ ਰਿਨਿਊ ਅੱਗੇ ਤੇਰਾ ਜਿਹੜਾ ਅਪਲਾਈ ਕੀਤਾ ਕਦੋਂ ਕੀਤਾ, ਤੇ ਉਹ ਤੋਂ ਪ੍ਰੂਫ ਲੈ ਸਕਦੇ ਆ।
ਅਪਰੂਵਲ ਲੈ ਸਕਦੇ ਨਾ।
ਬਿਲਕੁਲ।
ਸੋ ਇਹ ਬੜੀ ਬੜੀ ਦੁਖਦਾਈ ਜਿਹੜੀ ਘਟਨਾ ਵਾ, ਕਿਉਂਕਿ ਇਹਦੇ ਨਾਲ ਕੀ ਆ ਜਿਹੜੀ ਕੀਮੋਥੈਰੇਪੀ ਅਗਰ ਉਹ ਨਾਲ ਰੈਗੂਲਰ ਹੀ ਹੁੰਦੀ ਰਹੇ, ਜਿੱਥੇ ਤੱਕ ਮੈਨੂੰ ਨੌਲੇਜ ਆ, ਤੇ ਉਨਾ ਚਿਰ ਤਾਂ ਸਹੀ ਰਹਿੰਦੀ, ਅਗਰ ਵਿੱਚ ਰਹਿ ਗਏ, ਟੁੱਟ ਗਿਆ ਕੋਈ ਸੈਸ਼ਨ ਟੁੱਟ ਗਏ ਤਾਂ ਉਹ ਦੁਬਾਰਾ ਫਿਰ ਪ੍ਰੋਬਲਮ ਜਿਹੜੀ ਦੁਬਾਰਾ ਵੱਧ ਸਕਦੀ ਹੈ ਜੀ।
ਹਾਂਜੀ। ਬਿਲਕੁਲ ਬਿਲਕੁਲ। ਤੇ ਕੈਲਗਰੀ ਦੇ ਵਿੱਚ ਦੋ ਗੱਡੀਆਂ ਦੇ ਐਕਸੀਡੈਂਟ ਆਪਸ 'ਚ ਹੋਇਆ ਜੀ, ਤੇ ਜਿਹਦੇ ਵਿੱਚ ਦੋ ਬੰਦਿਆਂ ਨੂੰ ਇੰਜਰਡ ਹੋਏ ਤੇ ਉਹਨਾਂ ਨੂੰ ਹਸਪੀਟਲ ਪਹੁੰਚਾਉਣਾ ਪਿਆ।
ਬਿਲਕੁਲ ਜੀ, ਇਹ ਕੈਲਗਰੀ ਸਾਊਥ ਈਸਟ ਦੀ ਖਬਰ ਆ ਜੀ, ਉੱਥੇ ਕੀ ਦੋ ਗੱਡੀਆਂ ਜਿਹੜੀਆਂ ਆਪਸ ਵਿੱਚ ਟਕਰਾ ਗਈਆਂ ਤੇ ਇਹਦਾ ਹਲੇ ਇਨਵੈਸਟੀਗੇਸ਼ਨ ਇਹ ਕਿ ਇਹ ਨਹੀਂ ਪਤਾ ਲੱਗਿਆ ਵੀ ਕਹਿੰਦੇ ਸਪੀਡਿੰਗ ਵੀ ਹੋ ਸਕਦੀ ਆ। ਬਟ ਇਹੀ ਆਪਾਂ ਗੱਲ ਹਮੇਸ਼ਾ ਹੀ ਆਪਣੇ ਐਪੀਸੋਡਾਂ ਵਿੱਚ ਕਰਦੇ ਹਾਂ ਵੀ ਵੀਰ ਜੀ, ਭੈਣ ਜੀ, ਜਿਹੜੇ ਵੀ ਵਿਅਕਤੀ ਨੇ ਉਹ ਗੱਡੀਆਂ ਇਹ ਨਹੀਂ ਵੀ ਹੁਣ ਸਨੋ ਨਹੀਂ ਹੈਗੀ ਤੇ ਆਪਾਂ ਦਵੀੜਾਂ ਦਈਏ। ਤੇ ਇੱਕ ਕੱਲ੍ਹ ਦੀ ਵੀ ਖਬਰ, ਇਹ ਕੱਲ੍ਹ ਕੱਲ੍ਹ ਕੇ ਬੀਤੇ ਦੋ ਕੁ ਦਿਨਾਂ 'ਚ ਕਹਿੰਦੇ ਆਪਣੇ ਇੱਕ ਖਬਰ ਇੱਕ ਹੋਰ ਆਈ ਸੀ, ਆਪਾਂ ਦੇਖੀ ਸੀ, ਤੇ ਜਿਹੜੀ ਆਪਣਾ ਮਿਲਵੁੱਡ ਗੁਰਦੁਆਰਾ ਸਾਹਿਬ ਆ, ਉਹਦੇ ਕੋਲ ਗੱਡੀ ਕਿੰਨੀ ਸਪੀਡ ਦੇ ਨਾਲ ਵੱਜੀ ਆ ਤੇ ਕਹਿੰਦੇ ਵੀ ਫਾਇਰ ਹਾਈਡਰੈਂਟ ਵੀ ਪੱਟਤਾ ਤੇ ਉਹ ਸਟਾਪ ਸਾਈਨ ਆ ਉੱਥੇ,
ਹਾਂਜੀ, ਬਿਲਕੁਲ, ਹਾਂਜੀ। ਅੱਛਾ, ਇੱਕ ਚੀਜ਼ ਉੱਥੇ ਵੈਸੇ ਜੋ ਸਾਨੂੰ ਪਤਾ ਲੱਗਿਆ ਬਚਾਅ ਵੀ ਰਿਹਾ, ਨਹੀਂ ਤਾਂ ਉੱਥੇ ਸੰਗਤ ਗੁਰੂ ਘਰ ਤਕਰੀਬਨ ਚੱਲਦੀ ਆਉਂਦੀ ਹੋਈ ਰਹਿੰਦੀ ਆ।
ਕ੍ਰੋਸ ਉੱਥੋਂ ਹੀ ਕਰਦੀ ਆ।
ਹਾਂਜੀ, ਅਤੇ ਕਿਸੇ ਕੋਈ ਇੰਜਰਡ ਹੋਣ ਤੋਂ ਕੋਈ ਵਿੱਚ ਲਪੇਟੇ 'ਚ ਨਹੀਂ ਆਇਆ।
ਮੈਂ ਹਾਂ, ਮਤਲਬ ਉਹ ਚਲੋ ਰੱਬ ਦਾ ਵਾਹਿਗੁਰੂ ਦਾ ਸ਼ੁਕਰ ਆ ਵੀ ਇੱਦਾਂ ਦਾ ਨਹੀਂ ਹੋਇਆ, ਬਟ ਫੇਰ ਵੀ ਉੱਥੇ ਚਾਲੀ, ਵੈਸੇ ਐਡਮਿੰਟਨ ਸਿਟੀ ਦੇ ਵਿੱਚ ਚਾਲੀ ਦੀ ਸਪੀਡ ਆ ਤੇ ਉਸ ਤੋਂ ਬਾਅਦ ਸਟਾਪ ਸਾਈਨ, ਕਿਹੜੀ ਰੇਸ ਲੱਗੀ ਹੋਈ ਸੀ ਤੇ ਹੁਣ ਕੀ ਹੋਇਆ, ਹੁਣ ਗੱਡੀ ਭੱਜ ਗਈ ਆ ਤੇ ਹੁਣ ਬਹਿਸ ਕਰਨਾ।
ਹੂੰ ਹਾਂਜੀ, ਬਿਲਕੁਲ। ਅੱਛਾ, ਵੈਸੇ ਮੋਹਰੇ ਸਟਾਪ ਸਾਈਨ ਆ, ਅੱਛਾ ਪਿੱਛੇ ਪਿੱਛੇ ਚੌਂਕ ਆ, ਵੀ ਉਨੇ ਕੁ ਏਰੀਏ ਦੇ ਵਿੱਚ ਕਿੰਨੀ ਗੱਡੀ ਭਜਾ ਲਈ।
ਹਾਂ, ਉਹੀ ਮੈਂ ਦੇਖਦਾ ਹੁੰਦਾ ਕਈ ਵਾਰੀ ਮੇਰੇ ਮਤਲਬ ਜਿੱਦਾਂ ਮੈਂ ਵਾਈਟ ਮਡ ਤੇ ਇੱਕ ਦਿਨ ਜਾ ਰਿਹਾ ਸੀ ਤੇ ਸਪੀਡ ਅੱਸੀ ਦੀ ਹੈ ਨਾ, ਹੁਣ ਤੁਸੀਂ ਅੱਸੀ, ਬਿਆਸੀ, ਤਿਰਾਸੀ ਤੱਕ ਚਲਾ ਲਓਗੇ ਵੱਧ ਤੋਂ ਵੱਧ।
ਬਿਲਕੁਲ
ਜੇ ਹੁਣ ਕੋਈ ਨੱਬੇ ਤੇ ਤੁਹਾਨੂੰ ਹੌਂਕ ਕਰ ਰਿਹਾ ਪਿੱਛੋਂ, ਤੁਸੀਂ ਪਿੱਛੇ ਹੋ ਰਹੇ ਆ ਤੇ ਉਹ ਕੀ ਕਰ ਰਿਹਾ ਵੀ ਅੱਗੇ ਜਾ ਕੇ ਰੈੱਡ ਲਾਈਟ ਹੋ ਗਈ, ਪੰਜਾਹ ਤੇ ਜਿਹੜੇ ਐਕਸੀਡੈਂਟ ਲਿਆ ਤੇ ਫਿਰ ਕੀ ਫਾਇਦਾ ਕੀ ਹੋਇਆ?
ਬਿਲਕੁਲ ਬਿਲਕੁਲ ਜੀ। ਅਤੇ ਚਾਰ ਦਿਨ ਹੋ ਗਏ ਜੀ, ਛੇ ਸਾਲਾ ਬੱਚਾ ਜਿਹੜਾ ਗਵਾਚਿਆ, ਹਜੇ ਕੋਈ ਉਹਦੀ ਉੱਗ ਸੁੱਗ ਨਹੀਂ ਨਿਕਲੀ, ਕੋਈ ਅਪਡੇਟ ਆਈ ਹੈ?
ਬਿਲਕੁਲ ਜੀ, ਕੋਈ ਅਪਡੇਟ ਨਹੀਂ ਆਈ ਤੇ ਕਿਉਂਕਿ ਅੱਜ ਵੀ ਆਰ ਸੀ ਐਮ ਪੀ ਨੇ ਜੋ ਡੇਲੀ ਅਪਡੇਟ ਕਰਦੇ ਵਿੱਚ ਦੱਸਿਆ ਵੀ ਆਪਾਂ ਪੂਰੀ ਜੱਦੋਜਹਿਦ 'ਚ ਲੱਗੇ, ਤਕਰੀਬਨ ਹੁਣ ਤਾਂ ਸੌ ਪਰਸਨ ਜਿਹੜੇ ਸੌ ਵਿਅਕਤੀ ਜਿਹੜੇ ਸੌ ਦੇ ਕਰੀਬ ਜਿਹੜੇ ਆ ਉਹਦੀ ਲੱਭ ਰਹੇ ਨੇ, ਕਿਉਂਕਿ ਇਹ ਬੱਚਾ ਆਪਣੇ ਲੈਥਬ੍ਰਿਜ ਤੋਂ ਸੀਗੇ ਜੀ ਫੈਮਿਲੀ ਤੇ ਆਪਣੇ ਉਹਨੂੰ ਕੈਂਪਿੰਗ ਲਈ ਆਏ ਸੀਗੇ ਤੇ ਬੱਚਾ ਉੱਥੇ ਗੁੰਮ ਗਿਆ।
ਹੂੰ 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 ਹੂੰ
ਤੇ ਹੁਣ ਬੱਚੇ ਦੀ ਪ੍ਰੋਬਲਮ ਇਹ ਵੀ ਆ ਵੀ ਉਹ ਬੱਚਾ ਨਾਲ ਔਟਿਜ਼ਮ ਦਾ ਵੀ ਸ਼ਿਕਾਰ ਆ ਤੇ ਥੋੜ੍ਹਾ ਇਸ ਕਰਕੇ ਉਹ ਬੋਲਚਾਲ ਦੇ ਵਿੱਚ ਕਿਸੇ ਨੂੰ ਆਪਣੀ ਹੈਲਪ ਲਈ ਕਰਨ ਲਈ ਵੀ ਥੋੜ੍ਹਾ ਜਿਹਾ ਜਿਹੜਾ ਅਸਮਰਥ ਆ।
ਹੂੰ ਹੂੰ
ਤੇ ਨਾਲ ਦੀ ਨਾਲ ਹੁਣ ਚੌਥਾ ਦਿਨ ਚੌਥਾ ਦਿਨ ਲੰਘ ਗਿਆ ਜੀ ਤੇ ਇਹ ਵੀ ਬੜੀ ਫੈਮਿਲੀ ਲਈ ਵੀ ਇਹ ਬੜੀ ਇੱਕ ਮੁਸ਼ਕਿਲ ਵਾਲੀ ਘੜੀ ਆ ਵੀ ਕਿਉਂਕਿ ਬੱਚਾ ਜਿਹੜਾ ਉਹ ਤਾਂ ਦੋ ਜਿਹੜਾ ਬੱਚਾ ਆਮ ਬੱਚਾ ਹੋਵੇ ਉਹ ਤਾਂ ਆਪਣਾ ਪਰਿਵਾਰ ਦਾ ਉਹ ਤਾਂ ਘੰਟਾ ਅੱਧਾ ਘੰਟਾ ਪੰਦਰਾਂ ਮਿੰਟ ਵੀ ਉਹ ਪੰਦਰਾਂ ਛੱਡੋ, ਮੇਰੇ ਛੋਟੇ ਛੋਟੇ ਬੱਚੇ ਨੇ ਦੋ ਮਿੰਟ ਵੀ ਉਹ ਕਿਤੇ ਅੱਖੋਂ ਓਹਲੇ ਹੋ ਜਾਣ ਤੇ ਬੰਦਾ ਡਰ ਜਾਂਦਾ।
ਬਿਲਕੁਲ ਬਿਲਕੁਲ ਜੀ। ਅਤੇ Alberta ਦੇ ਜਸਟਿਸ ਮਿਨਿਸਟਰ ਨੂੰ ਕੁਛ ਹਦਾਇਤਾਂ ਜਾਰੀ ਕੀਤੀ ਗਈਆਂ ਜੀ।
ਬਿਲਕੁਲ ਜੀ, ਜਿਹੜਾ Alberta ਦੇ ਜਸਟਿਸ ਮਿਨਿਸਟਰ ਨੇ ਜੀ, ਉਹਨਾਂ ਨੂੰ ਜਿਹੜੇ ਮੈਡਮ ਸਾਹਿਬਾ ਨੇ ਦਿੱਤਾ ਵੀ ਤੁਸੀਂ ਇੱਕ ਕੋਈ ਇਹ ਕਰੋ ਸੇਫ ਗਾਰਡ ਨਵੇਂ ਮੇਜ਼ਰਮੈਂਟ ਬਣਾਓ, ਕਿਉਂਕਿ ਇੱਕ ਨਾ ਇੱਕ ਬਹੁਤ ਇੱਕ ਇੱਕ ਕੰਟਰੋਵਰਸੀ ਹੀ ਰੱਖ ਲਈਏ, ਕਿਉਂਕਿ ਪਹਿਲਾਂ ਜਿਹੜੀ ਜਿਹੜੀ ਆਪਣੀ ਫੈਡਰਲ ਨੇ ਸੋਚਿਆ ਸੀ ਵੀ ਦੋ ਹਜ਼ਾਰ ਚੌਵੀ ਤੱਕ ਆਪਾਂ ਇਹਨੂੰ ਡਨ ਕਰ ਦਾਂਗੇ ਇਸ ਰਿਪੋਰਟ ਨੂੰ, ਬਟ ਉਹ ਦੋ ਹਜ਼ਾਰ ਸਤਾਈ ਤੱਕ ਡਿਲੇ ਕੀਤਾ। ਇਹ ਹੈਗਾ ਜੀ ਮੈਡੀਕਲ ਅਸਿਸਟੈਂਟ ਇਨ ਡਾਈਂਗ, ਇਹਨੂੰ M A I D made ਵੀ ਕਹਿੰਦੇ ਆ।
ਹੂੰ
ਸੋ ਇਹਦੇ ਵਿੱਚ ਕੀ ਆ ਵੀ ਅਗਰ ਕੋਈ ਵਿਅਕਤੀ ਬਹੁਤ ਹੀ ਤਕਲੀਫ 'ਚ ਆ, ਜੋ ਮੰਨ ਲਓ ਉਹਦਾ ਕੋਈ ਦਿਮਾਗੀ ਪ੍ਰੋਬਲਮ ਲੱਗਦਾ ਵੀ ਉਹਨੂੰ ਕਦੀ ਠੀਕ ਹੀ ਨਹੀਂ ਹੋਣਾ ਤੇ ਉਹ ਪੇਨ 'ਚ ਵੀ ਹੋਵੇ, ਤਾਂ ਉਹ ਕਹਿੰਦੇ ਵੀ ਉਹਨੂੰ ਮੈਡੀਕਲ ਅਸਿਸਟੈਂਸ ਦੇ ਕੇ ਡੈਥ ਉਹਦੀ ਕੀਤੀ ਜਾ, ਮਤਲਬ ਉਹ ਡੈਥ ਆਪਣੀ ਮਰਜ਼ੀ ਦੇ ਨਾਲ, ਇੱਛਾ ਦੇ ਨਾਲ।
ਹੂੰ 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 ਹੂੰ
ਤੇ ਇਹਦੇ ਵਿੱਚ ਉਹਨਾਂ ਨੂੰ ਇਹ ਕਿਹਾ ਵਾ ਵੀ ਤੁਸੀਂ ਕੋਈ ਮੈਜ਼ਰਮੈਂਟ ਇੱਦਾਂ ਦੇ ਬਣਾਓ ਵੀ ਕੋਈ ਗੱਲ ਓਵਰਸਾਈਟ ਨਾ ਹੋ ਜਾਏ, ਵੀ ਇਹ ਸਹੀ ਹੋਵੇ, ਇਹ ਨਾ ਹੋਵੇ ਮਾੜਾ ਮੋਟਾ ਵੀ ਕੋਈ ਇਹ ਕੋਈ ਮੈਂਟਲੀ ਡਿਸੇਬਲ ਆ ਜਾਂ ਕੋਈ ਵੀ ਮੈਂ ਜੀ ਡੈਥ ਮੈਨੂੰ ਚਾਹੀਦਾ, ਮੈਨੂੰ ਮਾਰ ਦਿਓ।
ਹੂੰ ਹੂੰ
ਕਿਉਂਕਿ ਕਈ ਵਾਰੀ ਕੋਈ ਡਿਸੀਜਨ ਜਿਹੜੇ ਫਰੈਕਸ਼ਨ ਸੈਕਿੰਡ ਵਿੱਚ ਵੀ ਹੁੰਦੇ ਨਾ, ਜਿੱਦਾਂ ਲੋਕੀ ਸੁਸਾਈਡ ਕਰ ਲੈਂਦੇ ਆ।
ਬਿਲਕੁਲ ਬਿਲਕੁਲ ਜੀ।
ਸੋ ਇਸ ਕਰਕੇ ਉਹਨਾਂ ਨੇ ਕਿਹਾ ਵੀ ਥੋੜ੍ਹਾ ਧਿਆਨ ਦਿਓ, ਕਿਉਂਕਿ ਗਿਆਰਾਂ ਸੌ ਅਲਬਰਟਨ ਜਿਹੜੇ ਆ ਉਹਨਾਂ ਨੇ ਪਿਛਲੇ ਸਾਲ ਐਪਲੀਕੇਸ਼ਨ ਦਿੱਤੀ ਸੀ ਤਕਰੀਬਨ ਵੀ ਸਾਨੂੰ ਜਿਹੜੀ ਆ ਮੈਡੀਕਲ ਅਸਿਸਟੈਂਟ ਦੇ ਨਾਲ ਡਾਈਡ ਆਪਾਂ ਹੋਣਾ ਚਾਹੁੰਦੇ ਆ, ਕਿਉਂਕਿ ਕਈ ਵਾਰ ਜੀਣਾ ਹੀ ਮਰਨ ਦੇ ਨਾਲੋਂ ਔਖਾ ਲੱਗਦਾ।
ਹੂੰ ਹੂੰ ਬਿਲਕੁਲ। ਤੇ ਜਿਹੜੇ ਲੋਕ ਕੈਨੇਡਾ ਦੇ ਵਿੱਚ ਇੱਕ ਪ੍ਰੋਵਿੰਸ ਤੋਂ ਦੂਜੇ ਪ੍ਰੋਵਿੰਸ ਵੱਲ ਨੂੰ ਮੂਵ ਹੁੰਦੇ ਨੇ, Alberta ਹਜੇ ਵੀ ਉਹਨਾਂ ਦਾ ਪਸੰਦੀਦਾ ਨੰਬਰ ਵਨ ਪ੍ਰੋਵਿੰਸ ਹੈਗਾ ਜੀ।
ਬਿਲਕੁਲ ਜੀ, ਲਗਾਤਾਰ ਤੀਸਰਾ ਸਾਲ ਹੋ ਗਿਆ ਜੀ ਕਿ Alberta ਦੇ ਵਿੱਚ ਪਬਲਿਕ ਜਿਹੜੀ ਆ ਉਹ ਮੂਵ ਹੋ ਕੇ ਆ ਰਹੀ ਹੈ। ਤੇ ਹੁਣ ਤੱਕ ਜੇ ਕੁਆਟਰ ਦੀ ਮੈਂ ਗੱਲ ਕਰਾਂ, ਪਿਛਲਾ ਜਿਹੜਾ ਜੂਨ 'ਚ ਮੁੱਕਿਆ ਆ, ਇਕਾਹਠ ਸੌ ਸਤਾਸੀ ਜਿਹੜੇ ਆ ਉਹ ਇੰਟਰ ਪ੍ਰੋਵਿੰਸ਼ੀਅਲ ਮਾਈਗ੍ਰੇਸ਼ਨ ਹੋਈ ਹੈ Alberta.
ਹੂੰ ਹੂੰ
ਸੋ ਹੱਲੇ ਵੀ ਅੰਟਾਰੀਓ ਤੇ ਬੀਸੀ ਤੋਂ ਪਬਲਿਕ ਆ ਰਹੀ ਹੈ। ਕਈ ਵਾਰੀ ਲੋਕ ਕਹਿੰਦੇ ਨੇ ਵੀ ਨਹੀਂ ਜੀ ਇੱਥੇ ਓਵਰ ਕਰਾਊਡਡ ਹੋ ਗਿਆ, ਬਟ ਹੱਲੇ ਵੀ ਜਿਹੜਾ Alberta ਆ ਉਹ ਲੋਕਾਂ ਦੀ ਪਸੰਦ ਆ ਜੀ ਤੇ ਅਫੋਰਡੇਬਿਲਟੀ।
ਦੇਖੋ, ਜਿੱਦਾਂ ਲੋਕਾਂ ਨੇ ਤਾਂ Alberta ਨੂੰ ਆਪਣੇ ਹੱਥਾਂ ਤੇ ਚੱਕ ਲਿਆ, ਪਰ ਜਿਨ੍ਹਾਂ ਨੇ ਜਿਨ੍ਹਾਂ ਨੇ ਅੱਗੇ ਹੱਥ ਫੈਲਾਏ ਸੀਗੇ ਉਹਨਾਂ ਦੇ ਹੱਥ ਡਿੱਗ ਪਏ।
ਉਹ ਕਹਿੰਦੇ ਅਸੀਂ ਕੱਟ ਅਸੀਂ ਲਾਇਸੈਂਸਾਂ ਤੇ ਲਿਖਾ ਦਾਂਗੇ ਵੀ ਬੰਦਾ ਕਿਹੜਾ, ਤੇ ਉਹ ਤਾਂ ਕਹਿੰਦੇ ਬੱਸ ਭਾਈ ਇਹ ਬੋਰਡ ਮੈਨੂੰ ਲਵਾਉਣ ਵਾਲੇ ਵਾਲਿਆ ਵੀ ਸਾਡੀ ਬੱਸ ਆ।
ਹਾਂਜੀ ਹਾਂਜੀ
ਜੇ Alberta ਕਾਲੀ ਕਾਲੀ ਲਵਾਈ ਸੀ ਨਾ, ਹੁਣ ਬੱਸ ਵਾਲੇ ਲਾਉਣ ਵਾਲੇ ਹੀ ਹੈ।
ਹਾਂਜੀ ਠੀਕ ਹੈ ਜੀ। ਤੇ ਕੈਨੇਡਾ ਪੋਸਟ ਇੱਕ ਦੇ ਜਿਹੜੇ ਵਰਕਰ ਹੈਗੇ ਨੇ, ਇੱਕ ਵਾਰ ਫਿਰ ਸਟ੍ਰਾਈਕ ਵੱਲ ਨੂੰ ਚਲੇ ਗਏ ਜੀ।
ਬਿਲਕੁਲ ਜੀ, ਅੱਜ ਜਿਹੜੇ ਕੈਨੇਡਾ ਪੋਸਟ ਦੇ ਜਿਹੜੇ ਜਿਹੜੇ ਸੰਬੰਧਿਤ ਮਿਨਿਸਟਰ ਨੇ ਜੀ ਤੇ ਲਾਈਟ ਬੌਂਡ, ਉਹਨਾਂ ਨੇ ਜੀ ਇੱਕ ਪ੍ਰੈਸ ਕਾਨਫਰੰਸ ਕਰਕੇ ਪੂਰਾ ਦੱਸਿਆ ਵੀ ਆਪਾਂ ਵੀ ਕੀ ਕੀ ਕੈਨੇਡਾ ਪੋਸਟ ਵਿੱਚ ਚੇਂਜਸ ਕਰਨਾ ਚਾਹੁੰਦੇ ਆ। ਤੇ ਉਹ ਫਿਰ ਯੂਨੀਅਨ ਨੇ ਉਹ ਉਹਦੇ ਦਾ ਅਪੋਜ਼ ਕਰਦੇ ਹੋਏ ਰਾਈਟ ਅਵੇ ਜਿਹੜੀ ਅੱਜ ਤੋਂ ਸਟ੍ਰਾਈਕ ਤੇ ਚਲੇ ਗਏ ਨੇ। ਤੇ ਹੁਣ ਪਚਵੰਜਾ ਹਜ਼ਾਰ EMPLOYEE ਜਿਹੜੇ ਨੇ ਉਹ ਸਟ੍ਰਾਈਕ ਤੇ ਨੇ ਤੇ ਕੈਨੇਡਾ ਪੋਸਟ ਦੀ ਕੋਈ ਵੀ ਐਕਟੀਵਿਟੀ, ਮਤਲਬ ਕੋਈ ਵੀ ਮੇਲ ਡਿਲੀਵਰੀ ਜਾਂ ਪਿਕਅਪ ਨਹੀਂ ਹੋਏਗੀ। ਤੇ ਹੁਣ ਦੇਖਦੇ ਹਾਂ ਵੀ ਜੇ ਸਰਕਾਰ ਇਸ ਮੁੱਦੇ ਦੇ ਵਿੱਚ ਆਈ ਆ ਤੇ ਉਹ ਕੀ ਕਰਦੀ ਆ, ਕੀ ਬੈਕ ਟੂ ਵਰਕ ਕਰਦੀ ਆ, ਕੀ ਨੈਗੋਸ਼ੀਏਸ਼ਨ ਕਰਵਾਉਂਦੀ ਆ। ਪਰ ਪੁਰਾਣਾ ਇਤਿਹਾਸ ਤਾਂ ਬੈਕ ਟੂ ਵਰਕ ਵਾਲਾ ਹੀ ਆ। ਤੇ ਰਾਈਟ ਦੇਖਦੇ ਆ ਹੁਣ ਇਹ ਇਹ ਕਿੱਥੇ ਊਂਟ ਕਿਸ ਕਰਵਟ ਬੈਠਦਾ, ਪਰ ਇਹ ਆ ਵੀ ਰਾਈਟ ਨਾਓ ਜਿਹੜੇ ਕੈਨੇਡਾ ਪੋਸਟ ਦੇ EMPLOYEE ਨੇ ਉਹ ਦੁਬਾਰਾ ਫਿਰ ਪਿਕਟ ਲਾਈਨ ਨੂੰ ਹਿੱਟ ਕਰ ਚੁੱਕੇ ਨੇ।
ਹੂੰ ਹੂੰ ਤੇ ਅੱਗੇ ਗੱਲ ਕਰੀਏ ਜੀ ਆਪਾਂ, ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਇੱਕ ਵਾਰੀ ਫੇਰ ਯੂਕੇ ਦੇ ਦੌਰੇ ਤੇ ਨੇ, ਪੂਰੀ ਨੱਠ ਭੱਜ ਆ ਜੀ ਹੁਣ।
ਬਿਲਕੁਲ ਬਿਲਕੁਲ, ਤੇ ਬਹੁਤ ਮਤਲਬ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਕਿਹਾ ਕਰਾਂਗੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਕੈਨੇਡਾ ਵਿੱਚ ਨੇ, ਤੇ ਕਿਉਂਕਿ ਕਾਫੀ ਫੇਰੀਆਂ ਲਾ ਰਹੇ ਨੇ, ਕਿਉਂਕਿ ਪਹਿਲਾਂ ਇਹ ਤਾਂ ਹੁੰਦਾ ਸੀ ਨਾ ਕਿ ਯੂ ਐਸ ਏ ਦੀ ਫੇਰੀ ਲਾ ਕੇ ਸਾਥ ਦਿੰਦਾ ਹੁੰਦਾ ਸੀ।
ਨਹੀਂ, ਇਹ ਬ- ਆਪਣੇ ਉਧਰ ਦੂਜੇ ਮੁਲਕਾਂ ਤੋਂ ਬਹੁਤ ਕੁਝ ਸਿੱਖ ਰਹੇ ਨੇ। ਕਹਿੰਦੇ ਉਹਨਾਂ ਦੇ ਪ੍ਰਾਈਮ ਮਿਨਿਸਟਰ ਤਾਂ ਰਹਿੰਦੇ ਬਾਹਰ ਸੀਗੇ ਜਦੋਂ ਨਵੇਂ ਨਵੇਂ ਬਣੇ ਆ।
ਹਾਂਜੀ ਹਾਂਜੀ, ਮੈਂ ਸਮਝ ਗਿਆ ਜੀ, ਉਹਨਾਂ ਨੇ ਕੋਈ ਦੇਸ਼ ਛੱਡਿਆ ਨਹੀਂ ਤੇ ਹੁਣ ਪਰ ਇਹ ਯੂਕੇ ਗਏ ਨੇ, ਇਹ ਤੇ ਕਹਿੰਦੇ ਵੀ ਦੇਖਾਂਗੇ ਵੀ ਆਪਾਂ ਗੱਲ ਕਰੀਏ ਵੀ ਤਾਂ ਜੋ ਜਿਹੜਾ ਜਿਹੜਾ ਇਹਨਾਂ ਯੂ ਐਸ ਦੇ ਨਾਲ ਰੇੜਕਾ ਚੱਲ ਰਿਹਾ ਵਾ, ਜਾਂ ਕਿ ਯੂ ਐਸ ਏ ਨੂੰ ਦਿਖਾਉਣਾ ਚਾਹੁੰਦੇ ਹੋਣ ਵੀ ਆਪਾਂ ਵੀ ਕਿਸੇ ਹੋਰ ਦੇਸ਼ਾਂ ਨਾਲ ਵੀ ਗੱਲ ਕਰ ਸਕਦੇ ਹਾਂ।
ਹਾਂਜੀ। ਬਿਲਕੁਲ। ਤੇ ਕੈਨੇਡਾ ਗਵਰਨਮੈਂਟ ਨੇ ਚੁੱਪ ਚਪੀਤੇ ਜਿਹੜੇ ਆਪਣੇ ਟ੍ਰੈਫਿਕ ਜਿਹੜੇ ਟੈਰਿਫ ਲਾਏ ਸੀਗੇ, ਉਹ ਵਾਪਸ ਲੈ ਲਏ ਨੇ ਤੇ ਆਪੋਜੀਸ਼ਨ ਲੀਡਰ ਨੇ ਕਾਫੀ ਨੁਕਤਾਚੀਨੀ ਕੀਤੀ ਹੈ ਜੀ।
ਤੁਸੀਂ ਦੇਖੋ ਜੀ, ਇੱਕ ਪਾਸੇ ਤਾਂ ਆਪਾਂ ਯੂਰਪ ਜਾ ਰਹੇ ਹਾਂ, ਯੂਕੇ ਜਾ ਰਹੇ ਹਾਂ, ਹੈ ਨਾ, ਹੋਰ ਕਈ ਦੇਸ਼ ਕੋਈ ਛੱਡਿਆ ਨਹੀਂ ਆਪਾਂ ਜਿੱਥੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਉੱਥੇ ਜਾ ਕੇ ਆਪਣੇ ਸੰਬੰਧ ਵਧਾਈਏ ਤਾਂ ਜੋ ਯੂ ਐਸ ਨਾਲ ਟੱਕਰ ਦਿੱਤੀ ਜਾਵੇ।
ਹੂੰ।
ਦੂਜੇ ਪਾਸੇ ਯੂ ਐਸ ਵੱਲੋਂ ਕੋਈ ਢਿੱਲ ਨਹੀਂ ਹੈਗੀ, ਅਸੀਂ ਹੌਲੀ ਹੌਲੀ ਸਾਰੇ ਟੈਰਿਫ ਲਾਈ ਜਾਂਦੇ ਹਾਂ ਵੀ ਐਡਾ ਕੀ ਸਾਨੂੰ ਸ਼ੌਂਕ ਚੜਿਆ, ਕੀ ਨੁਕਸਾਨ ਹੈ ਨਾ, ਵੀ ਥੋੜ੍ਹਾ ਜਿਹਾ
ਹਾਂਜੀ ਹਾਂਜੀ ਬਿਲਕੁਲ। ਨਹੀਂ, ਫਿਰ ਇਹ ਦਿਖਾ ਰਿਹਾ ਨਾ ਵੀ ਦੇਖੋ ਵੀ ਅਸੀਂ ਤਾਂ ਤੁਹਾਡਾ ਹਜੇ ਵੀ ਸਤਿਕਾਰ ਕਰਦੇ ਹਾਂ, ਥੋੜ੍ਹੀ ਵੀ ਥੋੜ੍ਹੀ ਖੈਰ ਪਾਓ ਤੁਸੀਂ ਵੀ ਆਪਣੇ ਵਾਲੇ ਪਾਸਾ।
ਮਾਣ ਸਤਿਕਾਰ ਪੂਰਾ ਭਾਈ। ਉਹ ਉਹ ਲੱਗਦਾ
ਹੈਂ, ਦੇਖੋ ਕੀ ਬ- ਊਂਠ ਕਿਸ ਕਰਵਟ ਬਹਿੰਦਾ।
ਊਂਠ ਨੂੰ ਦੇਖੀ ਜਾਓ ਬਸ, ਬਾਜੀ ਪਤਾ ਲੱਗੇ ਊਂਠ ਹੀ ਲੰਮਾ ਪੈ ਗਿਆ। ਤੇ ਬਿਲਕੁਲ ਜੀ, ਇਹਨਾਂ ਨੇ ਟੈਰਿਫ ਜਿਹੜੇ ਆ, ਕੁਛ ਟੈਰਿਫ ਜਿਹੜੇ ਆ ਇੱਕ ਪ੍ਰੋਡਕਟ ਦੇ ਉੱਪਰ ਟੈਰਿਫ ਜਿਹੜੇ ਚੁੱਪ ਚਪੀਤੇ ਘਟਾਤੇ ਆ, ਤੇ ਇਸੇ ਕਰਕੇ ਤੇ ਵੀ ਆਪੋਜੀਸ਼ਨ ਨੇ ਵੀ ਇਹ ਕਿਹਾ ਵੀ ਤੁਸੀਂ ਟੈਰਿਫ ਘਟਾਤੇ ਆ ਤੇ ਉੱਧਰੋਂ ਕੋਈ ਨਰਮੀ ਹੋਈ ਨਹੀਂ ਹੈਗੀ, ਤੁਸੀਂ ਕਿਉਂ ਨਰਮੀਆਂ ਕਰੀ ਜਾਂਦੇ, ਹੋਰ ਉਹਨਾਂ ਨੂੰ ਬਲ ਦੇ ਰਹੇ ਆ ਤੇ ਅੱਗੇ, ਕਿਉਂਕਿ ਨੈਗੋਸ਼ੀਏਸ਼ਨ ਜਿਹੜੇ ਹੋਣੀ ਆ ਤੇ ਉਹਨਾਂ ਨੇ ਕਿਹੜਾ ਵੀ ਤੁਹਾਡੇ ਕੋਲ ਹੈ ਕੀ ਆ,
ਹਾਂ, ਬਿਲਕੁਲ। ਆਹੋ, ਸਾਰਾ ਤਾਂ ਸਾਡੇ ਕੋਲ ਹੈ ਹੁਣ।
ਆ ਸਾਡੇ ਕੋਲ ਅਸੀਂ ਤਾਂ ਟੈਰਿਫ ਲਾ ਤੁਸੀਂ ਲਾਇਆ ਕੀ ਆ, ਜਾ ਲਾ ਲਓ ਜੋ ਲਾਣਾ।
ਬਿਲਕੁਲ।
ਬਿਲਕੁਲ
ਤੇ ਇੰਡੀਆ ਤੇ ਕੈਨੇਡਾ ਦੇ ਰਿਸ਼ਤੇ ਹੁਣ ਮੁੜ ਲੀਹਾਂ ਤੇ ਵੱਲ ਨੂੰ ਵਧਣੇ ਸ਼ੁਰੂ ਹੋ ਗਏ ਜੀ।
ਬਿਲਕੁਲ ਜੀ, ਹਾਂਜੀ, ਇੱਕ ਆਪਣੇ ਬਿਲਕੁਲ ਨਵੇਂ ਆਪਾਂ ਨੂੰ ਮਿਲੇ ਨੇ ਜੀ ਹੁਣ ਐਮਬੈਸਡਰ, ਤੇ ਜਿਹੜੇ ਕਿ ਜਿਨ੍ਹਾਂ ਨੇ ਬੁੱਧਵਾਰ ਨੂੰ ਆਪਣਾ ਜਿਹੜਾ ਆ ਜਿਹੜਾ ਚਾਰਜ ਲੈ ਲਿਆ ਵਾ, ਤੇ ਦੇਖਦੇ ਹਾਂ ਕਿਉਂਕਿ ਪੁਰਾਣੇ ਐਮਬੈਸਡਰ ਦੇ ਨਾਲ ਥੋੜ੍ਹਾ ਜਿਹਾ ਅਣਬਣ ਹੋ ਗਈ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਕਾਲ ਕਰ ਗਏ ਸੀ ਤੇ ਕਾਫੀ ਇਹਨਾਂ ਨੇ ਡਿਪਲੋਮੈਟ ਉਹਨਾਂ ਨੇ ਉੱਧਰੋਂ ਬੁਲਾ ਲਏ ਸੀ, ਇੱਧਰੋਂ ਬੁਲਾ ਲਏ ਸੀ, ਤੇ ਹੁਣ ਇਹ ਵਾਪਸ ਚਲੇ ਗਏ, ਵਾਪਸ ਨਵੇਂ ਆ ਗਏ।
ਹੂੰ। ਇਹ ਦੇ- ਦੇਖੋ ਥੋੜ੍ਹੀ ਨਹੀਂ ਹੋਈ ਸੀਗੀ। ਆਰ ਸੀ ਐਮ ਪੀ ਦੇ ਦੱਸਣ ਦੇ ਅਕੋਰਡਿੰਗ, ਇੱਕ ਜ਼ਿੰਮੇਵਾਰ ਸੰਸਥਾ ਹੈ ਆਰ ਸੀ ਐਮ ਪੀ, ਵੀ ਜਿਸ ਤਰ੍ਹਾਂ ਉਹ ਇੰਟਰਫੇਅਰ ਜ਼ਿਆਦਾ ਕਰ ਰਹੇ ਸੀਗੇ ਤਾਂ ਰਿਸ਼ਤੇ ਵਿਗੜੇ ਸੀਗੇ, ਤੇ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਦੇਸ਼ ਇੱਕ ਦੂਜੇ 'ਚ ਇੰਟਰਫੇਅਰ ਨਹੀਂ ਕਰਨਗੇ, ਆਪਣੇ ਜੋ ਲੋਕਾਂ ਦੀ ਹੈਲਪ ਉੱਥੇ ਤੱਕ ਹੀ ਸੀਮਿਤ ਰਹਿਣਗੇ।
ਹੂੰ ਹੂੰ ਬਿਲਕੁਲ ਜੀ, ਦੇਖੋ ਦੋ ਦੇਸ਼ ਨੇ ਆਪਣੇ ਆਪਣੇ ਪ੍ਰਭੂਸੱਤਾ ਨੇ, ਆਪਣੀ ਆਪਣੀ ਸੋਵਰਨਿਟੀ ਆ, ਤੇ ਕਿਉਂ ਆਪਾਂ ਕਿਸੇ ਹੋਰ ਦੇਸ਼ ਦੀ ਪੋਲੀਟਿਕਸ ਦੇ ਵਿੱਚ ਪੰਗਾ ਲੈਣਾ? ਤੁਹਾਡਾ ਜੋ ਕੰਮ ਆ ਤੁਸੀਂ ਉਹ ਕਰੋ।
ਬਿਲਕੁਲ ਬਿਲਕੁਲ
ਤੇ ਸਾਡੇ ਵਾਲੇ ਉੱਥੇ ਗਏ ਨੇ, ਉਹਨਾਂ ਦਾ ਕੰਮ ਆ ਵੀ ਇਮੀਗ੍ਰੇਸ਼ਨ ਦਾ ਜਾਂ ਹੋਰ ਤੇ ਲੋਕਾਂ ਦੀਆਂ ਆਪਣੇ ਲੋਕਾਂ ਦੀ ਹੈਲਪ ਕਰਨੀ, ਇਹ ਮੇਨ ਮਕਸਦ ਇਹੀ ਹੁੰਦਾ ਵੀ ਇੰਡੀਅਨ ਲੋਕਾਂ ਦੀ ਹੈਲਪ ਕਰਨੀ ਤੇ ਉੱਥੇ ਕੈਨੇਡੀਅਨ ਲੋਕਾਂ ਦੀ ਹੈਲਪ ਕਰਨੀ, ਪ੍ਰੋਬਲਮ ਕ੍ਰੀਏਟ ਕਰਨੀ ਹੋਣੀ।
ਬਿਲਕੁਲ। ਪ੍ਰੋਬਲਮ ਕ੍ਰੀਏਟ ਕਰਨੀ ਨਹੀਂ ਹੁੰਦੀ।
ਪਰ ਚਲੋ ਇੱਕ ਵਾਰ ਨਵੇਂ ਆਏ ਨੇ, ਦੇਖਦੇ ਹਾਂ ਹੁਣ ਇਹਨਾਂ ਦੇ ਆਉਣ ਦੇ ਨਾਲ ਕੀ ਮਾਹੌਲ ਸੁਖਾਵਾਂ ਹੁੰਦਾ ਹੈ ਜਾਂ ਨਹੀਂ ਹੁੰਦਾ ਹੈ।
ਤੇ ਤੁਸੀਂ ਹੋਰ ਕੀ ਐਡ ਕਰਨਾ ਚਾਹੋਗੇ ਜੀ?
ਬਿਲਕੁਲ ਜੀ, ਇਹੀ ਐਂਡ 'ਚ ਐਡ ਕਰਨਾ ਚਾਹੁੰਦੇ ਜੀ, ਬਿਲਕੁਲ ਤੁਸੀਂ ਅਗਲੇ ਇਲੈਕਸ਼ਨ ਆ ਰਹੇ ਆ ਤੇ ਬਿਲਕੁਲ ਵੋਟ ਜ਼ਰੂਰ ਪਾਓ। ਦੀਵਾਲੀ ਜੇ ਵੀਹ ਨੂੰ, ਇੱਥੇ ਦੀਵਾਲੀ ਤੋਂ ਪਹਿਲਾਂ ਜਿਹੜੇ ਜਦੋਂ ਐਡਵਾਂਸ ਪੋਲਿੰਗ ਆ ਉਦੋਂ ਪਾ ਲਓ। ਤੇ ਬਾਕੀ ਸਿਟੀ ਦੇ ਨਾਲ ਕੋਈ ਵੀ ਤੁਹਾਨੂੰ ਕੋਈ ਪ੍ਰੋਬਲਮ ਆ, ਅਗਰ ਤੁਹਾਡੇ ਕਿਸੇ ਵੀ ਐਡਮਿੰਟਨ ਦੇ ਸੈਕਸ਼ਨ ਦੇ ਵਿੱਚ ਕਿਸੇ ਵੀ ਏਰੀਆ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਹੈ ਤਾਂ ਬਿਲਕੁਲ ਸਾਡੇ ਨਾਲ ਰਾਬਤਾ ਕਰੋ, ਤੇ ਕਿਉਂਕਿ ਇਹ ਐਡਮਿੰਟਨ ਦਾ ਤੁਹਾਡਾ ਆਪਣਾ ਲੋਕਲ ਚੈਨਲ ਹੈ, ਤੁਹਾਡੀ ਆਵਾਜ਼ ਬਣਨ ਲਈ ਆਪਾਂ ਰੈਡੀ ਹਾਂ ਜੀ।
ਤੇ ਅੱਜ ਦੇ ਪ੍ਰੋਗਰਾਮ ਪ੍ਰੋਗਰਾਮ ਦੇ ਵਿੱਚ ਹੋਈਆਂ ਭੁੱਲਾਂ ਦੀ ਖਿਮਾ, ਤੇ ਤੁਸੀਂ ਦੇਖਦੇ ਰਹੋ V T V Punjabi victory of truth. ਤੇ ਕੱਲ੍ਹ ਨੂੰ ਤੁਹਾਡੇ ਨਾਲ ਇੱਕ ਵਾਰੀ ਫੇਰ ਨਵੀਆਂ ਗੱਲਾਂ, ਨਵੀਆਂ ਖਬਰਾਂ ਲੈ ਕੇ ਰੂਬਰੂ ਹੋਵਾਂਗੇ। ਤੇ ਜਿਸ ਤਰ੍ਹਾਂ ਆਪਾਂ ਦੱਸਿਆ ਸੀਗਾ, ਤੇ ਜਿਹੜੇ ਪ੍ਰੋਗਰਾਮ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਅੱਜ ਤੋਂ ਸ਼ੁਰੂ ਹੋ ਰਹੇ ਨੇ, ਤੇ ਉਹ ਅਸੀਂ ਆਪਣੇ ਸਾਰੇ ਹੀ ਪਲੇਟਫਾਰਮ ਦੇ ਤੇ ਉਹਨਾਂ ਨੂੰ ਲਾਈਵ ਕਰਾਂਗੇ, ਤੇ ਤੁਸੀਂ ਦੇਖਦੇ ਰਹੋ V T V Punjabi. ਤੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ ਜੀ।
ਨਮਸਕਾਰ।
Is anyone out there? Damn, I'm scared. Is anyone out there?